ਉਹ ਬੰਦੇ ਨੇ ਡੈਂਟਿੰਗ ਪੇਂਟਿੰਗ ਦਾ ਕੰਮ ਸੀਗਾ, ਉਹਨੇ ਇੱਕ ਜਿਵੇਂ ਅੱਜ ਕਾਰ ਫੜੀ, ਦੂਜੇ ਨੇ ਮੈਨੂੰ ਵਾਪਸ ਕਰਤੀ, ਉਹਨੇ ਮੇਰੇ ਤੋਂ ਵੀਹ ਹਜ਼ਾਰ ਰੁਪਇਆ ਲੈ ਲਿਆ। ਉਹ ਮੈਂ ਕਿਹਾ ਯਾਰ ਮੈਂ ਦ- ਕਰਿਆਨੇ ਦਾ ਕੰਮ ਕਰਦਾ, ਮੈਂ ਮੇਰਾ ਕੰਮ ਵੀ ਬਹੁਤ ਘਟ ਗਿਆ।
ਅੱਛਾ।
ਜਦੋਂ ਬੈਠਣ ਲੱਗਿਆ ਮੀਨਜ਼ ਉਹ ਮੈਨੂੰ ਕਹਿੰਦਾ ਵੀਰੇ ਦੇਖੋ ਕਿੰਨੇ ਕੁ ਪੈਸੇ ਹੁੰਦੇ ਆ? ਮੈਂ ਕਿਹਾ ਯਾਰ ਪੈਸੇ ਤਾਂ ਕੁਛ ਨਹੀਂ, ਕਰਿਆਨੇ 'ਚ ਹੀ ਪਏ ਹੋਏ ਆ।
ਹੂੰ
ਕਹਿੰਦਾ ਮਾੜਾ ਮੋਟਾ। ਮੈਂ ਯਾਰ ਕੰਮ ਹੁਣ ਹੈ ਨਹੀਂ ਅੱਗੇ ਵਾਲੇ ਵੀ, ਕੰਮ ਥੋੜਾ ਜਿਹਾ ਉਧਰ ਰਾਜਨੀਤੀ 'ਚ ਕਰਕੇ ਕੰਮ ਘਟ ਗਏ।
ਹੂੰ ਹੂੰ
ਕੁਝ ਵਕੀਲ ਨੇ, ਕੁਝ ਆਹ ਆਪਣੇ ਵੱਡੇ ਅਹੁਦਿਆਂ ਦੇ ਵੀ ਵਿੱਚ ਬੰਦੇ ਹੈਗੇ ਸਾਡੇ ਖਾਨਦਾਨ ਦੇ ਵਿੱਚ ਨਾ, ਜ਼ਿਆਦਾ ਬਿਜ਼ਨਸਮੈਨ ਬੰਦੇ ਨੇ।
ਹਾਂ ਹਾਂ
ਸਾਡੇ ਤਾਂ ਕੋਈ ਖਾਨਦਾਨ ਚ ਇੱਧਰਲੀ ਲਾਈਨ 'ਚ ਹੀ ਹੈ ਨਹੀਂ ਸੀਗਾ। ਪੈਸੇ ਕਮਾਉਣੇ ਬਹੁਤ ਔਖੇ ਆ, ਖਰਾਬ ਤਾਂ ਜਦੋਂ ਮਰਜ਼ੀ ਕਰ ਲਈਏ, ਠੀਕ ਆ।
ਹੂੰ ਹੂੰ ਹੂੰ
ਇੱਕ ਨੱਬੇ, ਇੱਕ ਮੈਂ ਕੌੜਾ ਸੱਚ ਆ ਇਹ ਸਾਡੇ ਡੀਲਰ ਭਰਾਵਾਂ ਦਾ, ਪਚਾਨਵੇਂ ਪਰਸੈਂਟ ਲੋਕੀ ਡੀਲਰ ਤੇ ਯਕੀਨ ਨਹੀਂ ਕਰਦੇ।
ਹੂੰ ਹੂੰ ਨਹੀਂ ਕਰਦੇ।
ਮੈਨੂੰ ਰੋਡ ਦੇ ਉੱਤੇ ਕਾਰ ਦਿਖਾ ਦਿਓ, ਪਹਿਲਾਂ ਮੈਂ ਆਪ ਚੈੱਕ ਕਰੂੰਗਾ, ਜੇ ਉਹਨੂੰ ਲੱਗਿਆ ਫਿਰ ਮੈਂ ਕਾਪੀ ਤੇ ਨੋਟ ਕਰ ਲੂੰਗਾ ਵੀ ਬਲਵੀਰ ਸਿੰਘ ਦੀ ਕਾਰ ਵੇਚਣ ਵਾਲੀ ਆ।
ਦਿਖਾ ਦਿਓ। ਹੂੰ
ਉਹ ਮੈਨੂੰ ਕਈ ਕਹਿੰਦੇ ਤੂੰ ਯਾਰ ਡੀਪਲੀ ਚਲੇ ਜਾਣਾ ਪਰਿਵਾਰ ਵੱਲ, ਤੈਨੂੰ ਦਸ ਲੱਖ ਦੀ ਕਹਿੰਦਾ, ਬਾਕੀ ਅਗਲੇ ਨੂੰ ਲੋਨ ਕਰਾਉਣਾ। ਮੈਂ ਸੋਚਦਾ ਹੁੰਦਾ ਬੰਦੇ ਨੂੰ ਇਨਕਮ ਕੀ ਆ, ਉਹਦਾ ਮਾਂ ਜਿਹੜਾ ਪਿਓ ਆ ਉਹ ਕੰਮ ਕੀ ਕਰਦਾ ਵਾ। ਜੇ ਉਹਨੂੰ ਪੰਜਾਹ ਹਜ਼ਾਰ ਦੀ ਇਨਕਮ ਹੈਗੀ ਆ ਤਾਂ ਤਾਂ ਇਹ ਦਸ ਪੰਦਰਾਂ ਹਜ਼ਾਰ ਰੁਪਈਆ ਦੇ ਸਕਦੇ ਆ ਵਿੱਚੋਂ ਇਹਨੂੰ, ਠੀਕ ਆ।
ਦੇ ਸਕਦੇ।
ਚਲੋ ਮੈਂ ਤਾਂ ਸੀਗਾ ਦੂਰ, ਉਹਨੂੰ ਮੈਂ ਵੈਸੇ ਕਹਿਤਾ, ਠੀਕ ਆ। ਉਹਨੇ ਪ੍ਰੋਬਲਮ ਚੈੱਕ ਕਰਕੇ ਕਹਿੰਦਾ ਭਾਜੀ ਇਹਦੇ ਤੇ ਤੀਹ ਹਜ਼ਾਰ ਰੁਪਈਆ ਲੱਗੂਗਾ। ਮੈਂ ਕਿਹਾ ਵੀਰੇ ਤੇਰੇ ਭਰਾ ਨੇ ਦਸ ਹਜ਼ਾਰ ਰੁਪਈਆ ਕਮਾਇਆ ਵਾ, ਮੈਂ ਦਸ ਕੋਲੋਂ ਲਾ ਸਕਦਾ ਵੀ ਮੇਰਾ ਗਾਹਕ ਨਾ ਨਾਰਾਜ਼ ਹੋਵੇ।
ਅੱਛਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅਕਸਰ ਅਸੀਂ ਪੰਜਾਬ ਵਾਸੀਆਂ ਨੂੰ ਜਾਂ ਜਿਹੜੇ ਸਾਡੀ ਵੀਡੀਓ ਦਰਸ਼ਕ ਦੇਖਦੇ ਨੇ, ਸਵਾਲ ਪੁੱਛਦੇ ਰਹਿੰਦੇ ਨੇ ਕਿ ਜਿਹੜਾ ਸਵਾਲ ਅੱਜ ਜਵਾਬ ਨਾਲ ਅਸੀਂ ਪਹੁੰਚੇ ਹੋਏ ਹਾਂ ਮੁੱਲਾਪੁਰ ਦੇ ਵਿੱਚ ਕਾਰ ਕਲੱਬ, ਮੇਰੇ ਨਾਲ ਵੈਕਟਰ ਵੀਰ ਹੋਣੀ ਮੌਜੂਦ ਹੈ, ਜਿਹੜੇ ਇੱਕ ਲੰਮੇ ਸਮੇਂ ਤੋਂ ਕਾਰਾਂ ਨੂੰ ਲੈਣ ਦੇਣ ਦਾ ਤੇ ਨਾਲ ਦੀ ਨਾਲ ਬਹੁਤ ਵੱਡੇ ਪੱਧਰ ਤੇ ਬਿਜ਼ਨਸ ਰਨ ਅਪ ਕਰਦੇ ਪਏ ਨੇ। ਪਰ ਸਵਾਲ ਅਸੀਂ ਇਹ ਲਵਾਂਗੇ ਅੱਜ ਕਿ ਜਿਹੜੇ ਲੋਕ ਕਾਰ ਖਰੀਦਣ ਬਾਰੇ ਸੋਚਦੇ ਪਏ ਨੇ ਜਾਂ ਕਾਰ ਵੇਚਣ ਬਾਰੇ ਸੋਚਦੇ ਪਏ ਨੇ, ਉਹਨਾਂ ਦੀਆਂ ਜਿਹੜੇ ਦਿੱਕਤਾਂ ਪਰੇਸ਼ਾਨੀਆਂ ਜਾਂ ਜਿਹੜੇ ਉਹਨਾਂ ਨੂੰ ਕਹਿੰਦੇ ਭੰਬਲ ਭੂਸੇ ਜੇ ਪਏ ਹੁੰਦੇ ਆ, ਉਹ ਦੂਰ ਕਰਾਂਗੇ। ਸੋ ਸਵਾਗਤ ਕਰਨ ਵਾਲੇ ਵੀਰ ਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ ਜੀ?
ਵੈਕਟਰ ਸਾਹਿਬ, ਕੀ ਹਾਲ ਆ? ਬਹੁਤ ਵਧੀਆ, ਬਹੁਤ ਵਧੀਆ।
ਪਹਿਲਾਂ ਤਾਂ ਤੁਹਾਡਾ ਵਿਸ਼ੇਸ਼ ਧੰਨਵਾਦ ਆ, ਤੁਸੀਂ ਇੰਨੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਸਾਡੇ ਕੋਲ ਪਹੁੰਚੇ ਹੋ
ਇਹ ਸਾਡੇ ਜਿਹੜੇ ਦਰਸ਼ਕ ਆ ਜੀ, ਸਭ ਤੋਂ ਸਭ ਤੋਂ ਉੱਪਰ ਹੁੰਦੇ ਆ। ਇਹਨਾਂ ਦੇ ਸਵਾਲ ਬੜੇ ਆਉਂਦੇ ਸਾਨੂੰ ਕਿ ਕਈਆਂ ਨੇ ਕਾਰ ਖਰੀਦਣੀ ਹੁੰਦੀ ਆ ਤਾਂ ਸਾਨੂੰ ਜਦੋਂ ਅਸੀਂ ਅਕਸਰ ਲੰਘਦੇ ਆ ਇੱਥੋਂ, ਤੁਹਾਡੇ ਕੋਲੇ ਮੈਨੂੰ ਲੱਗਦਾ ਵੀਹ ਪੱਚੀ ਗੱਡੀਆਂ ਤਾਂ ਵੈਸੇ ਹੀ ਖੜੀਆਂ ਹੁੰਦੀਆਂ।
ਜੀ। ਜੀ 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 ਜੀ
ਆਪਾਂ ਨਾਰਮਲ ਇੱਥੋਂ ਸ਼ੁਰੂਆਤ ਕਰਦੇ ਆ ਕਿ ਇਹ ਇੰਨੀਆਂ ਗੱਡੀਆਂ ਖੜੀਆਂ, ਵੀਹ ਪੱਚੀ ਗੱਡੀਆਂ ਖੜੀਆਂ, ਤੁਸੀਂ ਕਾਰ ਕਲੱਬ ਮਤਲਬ ਕਾਰਾਂ ਨੂੰ ਵੇਚਣ ਤੇ ਖਰੀਦਣ ਦਾ ਕੰਮ ਕਰਦੇ, ਇਹ ਬਿਜ਼ਨਸ ਦੇ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ?
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਜ਼ਨਸ ਦੇ ਵਿੱਚ ਤੁਹਾਨੂੰ ਪਹਿਲਾਂ ਸਾਰਾ ਕੁਝ ਮੇਰਾ ਪਤਾ ਹੀ ਹੈ ਹਨਾ, ਤੁਸੀਂ ਕਿਉਂਕਿ ਮੇਰੇ ਪਿੰਡੋਂ ਬਿਲੋਂਗ ਕਰਦੇ ਹੋ, ਮੇਰੇ ਪਿੰਡਾਂ ਵੱਲੋਂ ਹਨਾ, ਸ਼ਹਿਰ 'ਚ ਰਹਿੰਦੇ ਹੋ।
ਜੀ। ਹੂੰ ਹੂੰ ਹੂੰ
ਮੈਂ ਕਰਿਆਨੇ ਦਾ ਕੰਮ ਕਰਦਾ ਹੁੰਦਾ ਸੀਗਾ, ਥੋੜ੍ਹਾ ਜਿਹਾ ਤੁਹਾਨੂੰ ਪਤਾ ਰਾਜਨੀਤੀ ਵਿੱਚ ਚਲੇ ਗਏ, ਸਾਰਾ ਕੁਝ ਤੁਹਾਨੂੰ ਇਤਿਹਾਸ ਪਤਾ ਹੀ ਹੈ, ਸਾਰੇ ਲੋਕਾਂ ਨੂੰ ਪਤਾ ਹੀ ਹੈ।
ਹੂੰ ਹੂੰ
ਉਹ ਕਰਿਆਨੇ ਦਾ ਕੰਮ ਬੰਦ ਹੋ ਗਿਆ ਤੇ ਕਾਫੀ ਘਟ ਗਿਆ।
ਹੂੰ ਹੂੰ
ਘਟਣ ਤੋਂ ਬਾਅਦ ਫਿਰ ਹੌਲੀ ਹੌਲੀ ਕੋਈ ਕਾਰ ਕੂਰ ਮਾੜੀ ਮੋਟੀ ਮਤਲਬ ਕਿਸੇ ਨੇ ਲੈਣੀ।
ਹੂੰ
ਅਸਲ ਦੇ ਵਿੱਚ ਮੇਰੀ ਮਾਸੀ ਦਾ ਮੁੰਡਾ ਆਇਆ ਸੀਗਾ, ਉਹ ਮੇਰੀ ਕਾਰ ਮੰਗ ਕੇ ਲੈ ਕੇ ਗਿਆ ਸੀਗਾ ਤੇ ਉਹ ਲੁਧਿਆਣੇ।
ਅੱਛਾ।
ਉਹ ਕਹਿੰਦਾ ਯਾਰ ਵੀਰੇ ਤੇਰੇ ਟਾਇਰ ਖਰਾਬ ਨੇ, ਚਾਰੇ ਟਾਇਰ ਨਵੇਂ ਪਵਾ।
ਹੂੰ
ਮੈਂ ਦਿਖਾਉਣ ਚਲੇ ਗਿਆ ਕਿਸੇ ਨੂੰ, ਜਦੋਂ ਮੈਂ ਉੱਥੇ ਦਿਖਾਉਣ ਚਲੇ ਗਿਆ ਕਾਰ, ਉਹ ਕਹਿੰਦਾ ਇੱਦਾਂ ਕਰਕੇ ਭਾਜੀ ਇਹਦਾ ਤਾਂ ਆਹ ਕੰਮ ਹੁੰਦਾ ਵਾ।
ਅੱਛਾ। ਹਾਂ ਹਾਂ।
ਮੇਰੇ ਕੋਲ ਬੈਠਾ ਰਿਹਾ ਮੁੰਡੇ ਕੋਲ, ਠੀਕ ਆ।
ਅੱਛਾ।
ਮੈਂ ਕਿਹਾ ਚੱਲ ਇਹ ਵੀ ਕੰਮ ਕਰਦੇ।
ਹੂੰ
ਉਹ ਬੰਦੇ ਨੇ ਡੈਂਟਿੰਗ ਪੈਂਟਿੰਗ ਦਾ ਕੰਮ ਸੀਗਾ, ਉਹਨੇ ਇੱਕ ਜਿਵੇਂ ਅੱਜ ਕਾਰ ਫੜੀ, ਦੂਜੇ ਨੇ ਮੈਨੂੰ ਵਾਪਸ ਕਰਤੀ। ਉਹਨੇ ਮੇਰੇ ਤੋਂ ਵੀਹ ਹਜ਼ਾਰ ਰੁਪਇਆ ਲੈ ਲਿਆ। ਉਹ ਮੈਂ ਕਿਹਾ ਯਾਰ ਮੈਂ ਕਰਿਆਨੇ ਦਾ ਕੰਮ ਕਰਦਾ ਮੈਂ, ਮੇਰਾ ਕੰਮ ਵੀ ਬਹੁਤ ਘੱਟ ਗਿਆ, ਵੀ ਮੈਨੂੰ ਪੰਜ ਸੌ ਛੇ ਸੌ ਰੁਪਏ ਬਚਦਾ, ਵੀ ਇਹਨੇ ਵੀਹ ਹਜ਼ਾਰ ਰੁਪਏ ਲੈ ਲਿਆ ਕਾਰੀਗਰ ਦਾ, ਵੀ ਕੋਈ ਜਾਂ ਮਕੈਨੀਕਲ ਦੇ ਵਿੱਚ ਜਾਇਆ ਜਾਵੇ ਜਾਂ ਇੱਦਾਂ ਜਾਇਆ ਜਾਵੇ।
ਅੱਛਾ।
ਉਹ ਮੈਂ ਉਹਦੇ ਕੋਲ ਬੈਠਣ ਲੱਗ ਗਿਆ ਘੰਟਾ ਘੰਟਾ ਦੋ ਦੋ ਘੰਟੇ ਕਰਿਆਨੇ ਦੇ ਉਧਰੋਂ ਹੋ ਕੇ, ਮੀਨਜ਼ ਮੈਂ ਸਮਾਨ ਲੈਣ ਜਾਣਾ ਦੁਪਹਿਰੇ ਕਰਿਆਨੇ ਦਾ, ਤੇ ਦੋ ਘੰਟੇ ਉਹਦੇ ਕੋਲ ਲਾ ਕੇ ਆਉਣੇ।
ਠੀਕ ਹੈ। ਹਾਂ ਹਾਂ ਹਾਂ।
ਜੋ ਕੋਈ ਬੈਠਣ ਲੱਗਿਆ ਮੀਨਜ਼ ਉਹ ਮੈਨੂੰ ਕਹਿੰਦਾ ਵੀਰੇ ਤੇਰੇ ਕੋਲ ਕਿੰਨੇ ਕੁ ਪੈਸੇ ਹੁੰਦੇ ਆ? ਮੈਂ ਕਿਹਾ ਯਾਰ ਪੈਸੇ ਤਾਂ ਕੁਛ ਨਹੀਂ, ਕਰਿਆਨੇ 'ਚ ਹੀ ਪਏ ਹੋਏ ਆ।
ਹੂੰ
ਕਹਿੰਦਾ ਮਾੜਾ ਮੋਟਾ। ਮੈਂ ਯਾਰ ਕੰਮ ਹੁਣ ਹੈ ਨਹੀਂ ਅੱਗੇ ਵਾਲੇ, ਵੀ ਕੰਮ ਥੋੜ੍ਹਾ ਜਿਹਾ ਉੱਧਰ ਰਾਜਨੀਤੀ 'ਚ ਕਰਕੇ ਕੰਮ ਘੱਟ ਗਏ, ਤੇ ਆਪਾਂ ਕੀ ਨਾ ਕਾਰ ਕੂਰ।
ਹੂੰ ਹੂੰ ਹੂੰ
ਕਹਿੰਦਾ ਵੀਰੇ ਮੇਰੇ ਕੋਲ ਕਾਰਾਂ ਦੇ ਕਾਰੀਗਰੀ ਆ, ਥੋੜ੍ਹੇ ਮੋਟੇ ਪੈਸੇ ਤੁਸੀਂ ਪਾ ਲਿਆ ਕਰੋ। ਅਸੀਂ ਛੋਟੀਆਂ ਛੋਟੀਆਂ ਕਾਰਾਂ ਇੱਕ ਦੋ ਲੈ ਲਈਆਂ, ਵੇਚ ਲਈਆਂ, ਕਰ ਲਈਆਂ, ਕੋਈ ਦਸ ਪੰਦਰਾਂ ਹਜ਼ਾਰ ਰੁਪਏ ਦੇ ਅਸੀਂ ਕਾਰ ਮਤਲਬ ਦੇ ਵੇਚ ਵੇਚ ਲੈਂਦੇ।
ਹੂੰ ਹੂੰ
ਉਹ ਥੋੜ੍ਹਾ ਜਿਹਾ ਲੱਗਦਾ ਸੀਗਾ ਵੀ ਇੱਧਰ ਪੰਦਰਾਂ ਦਿਨਾਂ ਦੀ ਮਿਹਨਤ ਆ, ਇੱਧਰ ਦੋ ਚਾਰ ਦਿਨਾਂ ਦੀ ਮਿਹਨਤ ਆ।
ਹੂੰ।
ਉਹ ਥੋੜ੍ਹਾ ਜਿਹਾ ਲੱਗਿਆ, ਹੌਲੀ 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 ਮੈਂ ਘਰੇ ਕਾਰਾਂ ਵੇਚਣੀਆਂ ਸ਼ੁਰੂ ਕਰਤੀਆਂ। ਕੰਮ ਉੱਧਰੋਂ ਘੱਟ ਗਿਆ ਸੀਗਾ, ਬਸ ਉਹ ਲਾਈਨ ਹੌਲੀ ਹੌਲੀ ਫੜ ਲਈ।
ਬਟ ਇਹ ਵੀ ਗੱਲ ਤੁਸੀਂ ਮੰਨਦੇ ਹੋ ਕਿ ਜਦੋਂ ਆਪਾਂ ਇਹ ਕੰਮ ਦੇ ਵਿੱਚ ਆਉਂਦੇ ਹਾਂ ਤਾਂ ਕਈ ਵਾਰ ਲੋਕ ਧੋਖਾ ਦੇ ਜਾਂਦੇ ਆ, ਘਾਟਾ ਪੈ ਜਾਂਦਾ, ਇਹ ਵੀ ਹੋਇਆ?
ਬਿਲਕੁਲ ਬਿਲਕੁਲ ਬਾਈ ਜੀ, ਕਿਹੜੇ ਚੀਜ਼ਾਂ ਦਾ ਜਿਹੜੀਆਂ ਮੈਂ ਕਾਰਾਂ ਕੂਰਾਂ ਲੈਂਦਾ ਹੁੰਦਾ ਸੀਗਾ, ਸਭ ਤੋਂ ਵੱਡਾ ਘਾਟਾ ਮੈਨੂੰ ਨੱਬੇ ਹਜ਼ਾਰ ਦਾ ਪਿਆ ਵਾ। ਸਭ ਤੋਂ ਵੱਧ ਪ੍ਰੋਫਿਟ ਮੈਨੂੰ ਚੌਵੀ ਪੱਚੀ ਹਜ਼ਾਰ ਦਾ ਹੋਇਆ ਕਾਰ ਦੇ ਵਿੱਚੋਂ।
ਅੱਛਾ,
ਹਜ਼ਾਰ ਦਾ ਘਾਟਾ ਜਦੋਂ ਮੈਂ ਸ਼ੁਰੂਆਤ ਸ਼ੁਰੂਆਤ ਦੇ ਵਿੱਚ ਸੀਗਾ, ਮੈਨੂੰ ਪਤਾ ਨਹੀਂ ਸੀਗਾ, ਕਿਉਂਕਿ ਐ ਸਿੱਖਣ ਦਾ ਰੋਜ਼ ਸਿੱਖਣ ਨੂੰ ਮਿਲਦਾ ਵਾ ਹਨਾ।
ਨੱਬੇ ਹਜ਼ਾਰ ਦਾ ਘਾਟਾ। ਅੱਛਾ। ਹਾਂ ਹਾਂ ਹਾਂ।
ਮੈਂ ਆਲੀ ਚੌਂਕ ਇੱਥੇ ਕਾਰ ਬਾਜ਼ਾਰ ਉੱਥੇ ਚਲੇ ਜਾਂਦਾ ਸੀਗਾ, ਉਹਨਾਂ ਦੀ ਗੱਲਾਂ ਬਾਤਾਂ ਸੁਣੀ ਜਾਂਦਾ ਸੀਗਾ ਵੀ ਕਿੱਦਾਂ ਗੱਲਾਂ ਬਾਤਾਂ ਕਰਦੇ ਆ ਹਨਾ।
ਹੂੰ ਹੂੰ
ਤੇ ਇੱਕ ਸਾਡੇ ਦਾ ਕੋਈ ਖਾਨਦਾਨ ਦੇ ਵਿੱਚ ਕੋਈ ਕਰਿਆਨੇ ਦਾ ਵਾ, ਕੁਛ ਮੇਰੇ ਮਾਮਾ ਜੀ ਆ ਡੀਐਸਪੀ ਨੇ, ਕੁਛ ਵਕੀਲ ਨੇ, ਕੁਛ ਆਹ ਆਪਣੇ ਵੱਡੇ ਅਹੁਦਿਆਂ ਦੇ ਵੀ ਵਿੱਚ ਬੰਦੇ ਹੈਗੇ ਸਾਡੇ ਖਾਨਦਾਨ ਦੇ ਵਿੱਚ ਨਾ, ਜ਼ਿਆਦਾ ਬਿਜ਼ਨਸਮੈਨ ਬੰਦੇ ਨੇ।
ਹੂੰ ਹਾਂ ਹਾਂ
ਸਾਡੇ ਤਾਂ ਕੋਈ ਖਾਨਦਾਨ ਚ ਇੱਧਰਲੀ ਲਾਈਨ 'ਚ ਹੀ ਹੈ ਨਹੀਂ ਸੀਗਾ।
ਹਾਂ।
ਉਹ ਜਦੋਂ ਮੈਂ ਸ਼ੁਰੂ ਸ਼ੁਰੂ 'ਚ ਗਿਆ, ਕਈ ਰਿਸ਼ਤੇਦਾਰ ਵੀ ਕਹਿਣ ਲੱਗ ਗਏ, ਵੀਰ ਹੁਣੀ ਵੀ ਕਹਿਣ ਲੱਗ ਗਏ, ਦੂਜਾ ਬ੍ਰਦਰ ਲੁਧਿਆਣੇ ਰਹਿੰਦਾ ਉਹ ਵੀ ਕਹਿਣ ਲੱਗ ਗਿਆ, ਉਹ ਕਾਕੇ ਕਿਹੜੇ ਕੰਮਾਂ 'ਚ ਪੈ ਗਿਆ, ਬਚ ਕੇ ਰਹੀਂ। ਬਸ ਮੈਂ ਇੱਕ ਅਸੂਲ ਬਣਾ ਲਿਆ ਸੀਗਾ ਵੀ ਜਿਹਦੇ ਨਾਂ ਤੇ ਕਾਰ ਆ ਉਹ ਤੋਂ ਸਾਹਮਣੇ ਕਾਰ ਲੈਣੀ ਆ, ਠੀਕ ਹੈ, ਤੇ ਜਿਹਨੂੰ ਵੇਚਣੀ ਆ ਉਹਨੂੰ ਕਾਰ ਨਾਂ ਕਰਾ ਕੇ ਵੇਚਣੀ ਆ।
ਹੂੰ ਹੂੰ।
ਜੇ ਤੁਸੀਂ ਇਹ ਅਸੂਲ ਬਣਾ ਲਓਗੇ, ਤੁਸੀਂ ਜ਼ਿੰਦਗੀ 'ਚ ਕਦੇ ਧੋਖਾ ਨਹੀਂ ਖਾਓਗੇ।
ਨਹੀਂ, ਇਹ ਚਲੋ ਕਾਰਾਂ ਦਾ ਕੰਮ ਬੜਾ ਕਹਿੰਦੇ ਡੂੰਘਾ ਜਿਹਾ ਕੰਮ ਹੁੰਦਾ, ਪਰ ਇੱਕ ਥੋੜਾ ਜਿਹਾ ਸੌਖੇ ਸਵਾਲਾਂ ਤੇ ਆ ਜਾਂਦੇ ਆ।
ਡੂੰਘਾ ਜੀ। ਜੀ
ਕਿਸੇ ਸਾਡੇ ਸਰੋਤੇ ਨੇ ਜਾਂ ਮੈਂ ਕਾਰ ਲੈਣੀ ਹੈ, ਮੈਂ ਕਾਰ ਲੈਣੀ ਹੈ ਸੈਕਿੰਡ ਹੈਂਡ, ਮੇਰੇ ਕੋਲ ਉਨੇ ਕੁ ਪੈਸੇ ਹੈਗੇ ਆ, ਤਾਂ ਜਦੋਂ ਮੈਂ ਕਿਸੇ ਕਾਰ ਵਾਲੇ ਡੀਲਰ ਕੋਲ ਜਾਵਾਂਗਾ ਤਾਂ ਮੈਨੂੰ ਕਿਹੜੇ ਪਹਿਲੀਆਂ ਤਿੰਨ ਜਾਂ ਪੰਜ ਗੱਲਾਂ ਜਿਹੜੀ ਦਿਮਾਗ 'ਚ ਰੱਖਣੀਆਂ?
ਜੀ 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 ਬਾਈ ਜੀ ਜੀ ਇੱਕ ਮੈਂ ਤੁਹਾਨੂੰ ਗੱਲ ਕਹਿ ਦੇਣਾ ਭਾਜੀ, ਪੈਸੇ ਕਮਾਉਣੇ ਬਹੁਤ ਔਖੇ ਆ, ਖਰਾਬ ਤਾਂ ਜਦੋਂ ਮਰਜ਼ੀ ਕਰ ਲਈਏ, ਠੀਕ ਆ।
ਹੂੰ ਹੂੰ ਹੂੰ
ਇੱਕ ਨੱਬੇ, ਇੱਕ ਮੈਂ ਕੌੜਾ ਸੱਚ ਆ ਇਹ ਸਾਡੇ ਡੀਲਰ ਭਰਾਵਾਂ ਦਾ, ਪਚਾਨਵੇਂ ਪਰਸੈਂਟ ਲੋਕੀ ਡੀਲਰ ਤੇ ਯਕੀਨ ਨਹੀਂ ਕਰਦੇ।
ਹੂੰ ਹੂੰ ਨਹੀਂ ਕਰਦੇ।
ਜਿੱਥੋਂ ਤੁਸੀਂ ਮਰਜ਼ੀ ਪੁੱਛ ਕੇ ਦੇਖ ਲਿਓ, ਇਹ ਚਾਰ ਪੰਜ ਇੱਕ ਚੀਜ਼ਾਂ ਵਾ ਜਿਹਤੇ ਲੋਕੀ ਯਕੀਨ ਕਰਦੇ ਨਹੀਂ।
ਹੂੰ ਨਹੀਂ, ਤੁਹਾਡਾ ਤਾਂ ਫੇਰ ਵੀ ਪੱਕਾ ਟਿਕਾਣਾ ਵਾ, ਜਿਹੜੇ ਕਾਰ ਬਾਜ਼ਾਰ ਭਰਿਆ ਪਿਆ ਵਾ, ਉੱਥੇ ਤਾਂ ਲੋਕ ਡਰਦੇ ਆ।
ਚਲੋ ਨਹੀਂ, ਹਾਂ, ਨਹੀਂ ਨਹੀਂ ਮੈਂ ਮੰਨਦਾ ਤੁਹਾਡੀ ਗੱਲ ਸਰ, ਇਹਦੇ ਵਿੱਚ ਵੀ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਵਾ, ਪਰ ਮੈਂ ਇੱਕੋ ਗੱਲ ਕਹਿਣਾ ਉਹਨਾਂ ਕਸਟਮਰ ਨੂੰ, ਜਿਹੜੀ ਕਾਰ ਤੁਸੀਂ ਮੇਰੇ ਤੋਂ ਲੈ ਜਾਓਗੇ, ਛੇ ਮਹੀਨੇ 'ਚ ਕੋਈ ਪ੍ਰੋਬਲਮ ਆ ਜਾਵੇ, ਔਨ ਰਿਕਾਰਡ ਕਹਿ ਰਿਹਾ ਕੈਮਰੇ ਤੇ, ਕਾਰ ਖੜਾ ਜਿਓ, ਪੈਸੇ ਵਾਪਸ ਲੈ ਜਿਓ।
ਹਾਂ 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 ਹੂੰ ਹੂੰ ਠੀਕ ਹੈ, ਨਹੀਂ ਕਹਿ ਸਕਦੇ।
ਇਦੋਂ ਵੱਡਾ ਕੋਈ ਗੱਲ ਨਹੀਂ। ਕਾਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਛੇ ਮਹੀਨਿਆਂ ਦੇ ਵਿੱਚ ਵੀ, ਏਜੰਸੀ ਵੀ ਤੁਹਾਨੂੰ ਪਤਾ ਜੋ ਨਵੀਂ ਕਾਰ ਦਿੰਦੀ ਆ, ਉਹ ਵੀ ਆਪਦਾ ਐਕਸਟਰਾ ਪੈਸੇ ਲੈਂਦੀ ਆ ਗਾਰੰਟੀਆਂ ਵਾਰੰਟੀਆਂ ਦੇ।
ਹੂੰ
ਮੇਰੇ ਕਾਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਮਕੈਨੀਕਲ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਗਈ ਆ, ਵੀਡੀਓ ਸੇਵ ਕਰ ਲਿਓ, ਮੇਰੇ ਤੋਂ ਕਾਰ ਲੈ ਜਾ ਕੇ ਮੈਨੂੰ ਕਾਰ ਛੇ ਮਹੀਨਿਆਂ 'ਚ ਵਾਪਸ ਦੇ ਕੇ ਪੈਸੇ ਵਾਪਸ ਲੈ ਜਾਓ।
ਨਹੀਂ, ਇਹ ਬਹੁਤ ਵੱਡਾ ਦਾਅਵਾ ਕੀਤਾ ਗਿਆ, ਇਹ ਮੁੱਲਾਪੁਰ ਦੇ ਵਿੱਚ ਕਾਰ ਕਲੱਬ ਵੈਕਟਰ ਬਾਈ ਹੋਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ। ਇਹ ਚੰਗੀ ਗੱਲ ਵੀ ਆ। ਜਿਹੜੇ ਲੋਕ ਇਹ ਸੋਚਦੇ ਆ ਕਿ ਕਾਰ ਅਸੀਂ ਭਾਵੇਂ ਕਹਿੰਦੇ ਆ ਕਿ ਛੋਟੀ ਤੋਂ ਛੋਟੀ ਜਾਂ ਵੱਡੀ ਤੋਂ ਵੱਡੀ ਲੈਣੀ ਹੋਵੇ, ਇਹਨਾਂ ਕੋਲ ਸਾਰੀਆਂ ਅਵੇਲੇਬਲ ਆ। ਬਾਈ ਜੀ, ਪਰ ਮੇਰਾ ਸਵਾਲ ਉਹੀ ਸੀ, ਜਦੋਂ ਬੰਦਾ ਪਹਿਲੀ ਵਾਰ, ਹਾਂ, ਉਹਨੂੰ ਕੀ ਕਹਿ ਜੀ।
ਪਹਿਲੀ ਵਾਰੀ, ਹਾਂਜੀ ਹਾਂ, ਮੈਂ ਤੁਹਾਨੂੰ ਉਹੀ ਦੱਸਣ ਲੱਗਿਆ ਮੈਂ। ਮੰਨ ਲਓ ਕਸਟਮਰ ਕੋਈ ਆ ਗਿਆ, ਪਹਿਲਾਂ ਜ਼ਿਆਦਾਤਰ ਮੈਂ ਇਹ ਦੇਖਦਾ ਹੁੰਦਾ ਵੀ ਕਾਰ ਮੈਨੂੰ ਪਸੰਦ ਆਉਂਦੀ ਆ।
ਹੂੰ ਹੂੰ
ਜੇ ਮੈਨੂੰ ਪਸੰਦ ਆਊਗੀ ਕਾਰ, ਮੈਂ ਚੀਜ਼ ਹੀ ਉਹ ਲੈਂਦਾ ਵਾਂ। ਜੇ ਮੈਨੂੰ ਪਸੰਦ ਨਹੀਂ, ਮੈਂ ਕਾਰ ਨਹੀਂ ਲੈਂਦਾ।
ਠੀਕ
ਕਈ ਵਾਰੀ ਅਸੀਂ ਜਦੋਂ ਮੰਨ ਲਓ ਜੀ ਨਿਕਲ ਕੇ ਕੋਈ ਕਾਰਾਂ ਕੂਰਾਂ ਦੱਸੀਆਂ ਅੱਗੇ ਕਿਸੇ ਨੇ ਬਰਨਾਲੇ ਵੱਲ, ਬਠਿੰਡੇ ਵੱਲ, ਸਾਰੇ ਕਿਤੇ, ਕਈ ਵਾਰੀ ਇਦਾਂ ਵੀ ਹੋ ਜਾਂਦਾ ਵੀ ਖਾਲੀ ਹੱਥ ਹੀ ਆ ਗਏ, ਕੋਈ ਕਾਰ ਲੈ ਕੇ ਨਹੀਂ ਆਏ।
ਹੂੰ ਠੀਕ ਹੈ।
ਕਾਰਨ ਜਦੋਂ ਮੈਨੂੰ ਕਾਰ ਨਹੀਂ ਪਸੰਦ ਆਈ।
ਹੂੰ
ਮੈਨੂੰ ਜਿਹੜੀ ਚੀਜ਼ ਪਸੰਦ ਆਊ, ਮੈਂ ਉਹੀ ਲਿਆ ਕੇ ਕਾਊਂਟਰ ਤੇ ਖੜਾਊਂਗਾ। ਬਾਈ ਜੀ, ਬਣਾਉਣ ਨੂੰ ਸਾਰੀਆਂ ਜ਼ਿੰਦਗੀਆਂ ਲੰਘ ਜਾਂਦੀਆਂ। ਅੱਜ ਮੇਰੇ ਦਾਦਾ ਜੀ ਦਾ, ਪੜਦਾਦਾ ਜੀ ਦਾ ਇੱਕ ਨਾਂ ਆ ਵੀ ਬਾਈ ਜੀ ਇਹ ਲਾਈਨ ਦੇ ਕਰਿਆਨੇ ਦੀ ਲਾਈਨ ਦੇ ਵਿੱਚ ਵੀ ਉਹਨਾਂ ਦਾ ਪੋਤਾ ਜੀ ਇਹ, ਸਮਝੇ ਨਾ ਮੇਰੀ ਗੱਲ?
ਹੂੰ ਹੂੰ ਹੂੰ
ਫਿਰ ਮੈਂ ਚਾਹੇ ਅੱਠ ਦਸ ਸਾਲ ਤੋਂ ਲਾਈਨ ਦੇ ਵਿੱਚ, ਮੈਂ ਵੀ ਨਾਂ ਬਣਾਉਣ ਲਈ ਤਾਂ ਸਾਰੀ ਉਮਰ ਲੱਗ ਜਾਂਦੀ ਆ। ਤੁਸੀਂ ਕੋਈ ਵੀ ਕਾਰ ਲੈਣੀ ਆ, ਤੁਸੀਂ ਸਿਰਫ ਫੋਨ ਤੇ ਦੱਸਣਾ, ਬਾਈ ਜੀ ਮੈਂ ਪੰਜ ਲੱਖ ਰੁਪਏ ਦਾ ਬਜਟ ਲਾਉਣਾ, ਮੈਨੂੰ ਆਹ ਕਾਰ ਪ੍ਰੋਵਾਈਡ ਚਾਹੀਦੀ ਆ।
ਹੂੰ
ਜ਼ਿਆਦਾ ਮੇਰਾ ਰਿਲੇਸ਼ਨਸ਼ਿਪ ਤੇ ਕੰਮ ਆ, ਮਤਲਬ ਰਿਲੇਸ਼ਨ ਤੇ ਪੈਸੇ ਮੈਂ ਓਨੇ ਇਨਵੈਸਟ ਨਹੀਂ ਕਰਦਾ, ਮੇਰਾ ਲੋਕਾਂ ਨਾਲ ਪਿਆਰ ਹੀ ਇੰਨਾ ਵਾ। ਤੁਸੀਂ ਕੋਈ ਕਾਰ ਵੇਚਣੀ ਆ, ਬਾਈ ਜੀ ਮੈਂ ਕਾਰ ਵੇਚਣੀ ਆ, ਮੈਂ ਨੋਟ ਕਰ ਲੈਣੀ ਆ।
ਹੂੰ
ਆਪਣੇ ਵਿੱਚ ਉਹ ਐਟੀਟਿਊਡ ਨਹੀਂ ਹੈਗਾ ਵੀ ਕਾਰ ਆਪਦੀ ਲੈ ਕੇ ਵੇਚਣੀ ਆ। ਤੁਸੀਂ ਮੇਰੇ ਕੋਲ ਆ ਕੇ ਬਾਈ ਜੀ ਮੈਂ ਕਾਰ ਲੈਣੀ ਆ, ਵੀ ਮੈਨੂੰ ਦੱਸਤਾ ਵੀ ਬਰੀਜਾ ਫਲਾਨੀ ਜਗ੍ਹਾ ਖੜੀ ਹੈ ਕਿਸੇ ਦੋਸਤ ਮਿੱਤਰ ਕੋਲ, ਉਹਦੇ ਕੋਲ ਚਲੇ ਜਾਣਾ, ਆਪਦੀ ਇੱਕ ਪਰਸੈਂਟ ਕਮਿਸ਼ਨ ਲੈ ਕੇ ਥੋਤੋਂ ਵੀ ਲੈ ਲੈਣੀ, ਉਧਰੋਂ ਵੀ ਲੈ ਲੈਣੀ ਆ, ਸਾਹਮਣੇ ਬਿਠਾ ਕੇ ਤੁਹਾਨੂੰ ਡੀਲ ਕਰਵਾ ਦੇਣੀ ਆ।
ਹਾਂ ਹੂੰ ਠੀਕ ਹੈ।
ਆਪਣੇ ਹੁਣ ਜੋ ਐਟੀਟਿਊਡ ਨਹੀਂ ਹੈਗਾ ਨਾ ਜੀ ਮੇਰੇ ਤੇ ਕਾਰਾਂ ਲਈਆਂ, ਮੈਂ ਤਾਂ ਜੀ ਦਬਾਉਣ ਨਹੀਂ ਜਾਂਦਾ।
ਹੂੰ
ਤੁਸੀਂ ਮੈਨੂੰ ਇਹ ਦੇਖੋ, ਮੈਂ ਇੱਕ ਗਰਾਊਂਡ ਲੈਵਲ ਤੋਂ ਮੈਂ ਪੰਜ ਪੰਜ ਦਸ ਦਸ ਰੁਪਈਏ ਤੋਂ ਉੱਠਿਆ ਹੋਇਆ ਵਾਂ। ਮਤਲਬ ਜੇ ਕੋਈ ਦਸ ਰੁਪਏ ਦਾ ਬੇਸਣ ਪਾ ਦੇ, ਦਸਾਂ ਦੀ ਖੰਡ ਪਾ ਦੇ, ਮੈਂ ਉਹ ਕੰਮ ਕੀਤੇ ਹੋਏ ਆ।
ਹੂੰ ਹੂੰ
ਇਹ ਤਾਂ ਫਿਰ ਦੋ ਚਾਰ ਪੰਜ ਹਜ਼ਾਰ ਰੁਪਈਆ ਮਿਲਦਾ ਵਾ। ਬੜਾ ਸਾਫ ਸੁਥਰਾ ਤੇ ਟਿਕਾ ਕੇ ਕੰਮ ਕਰੀਦਾ ਵਾ।
ਪਰ ਜਦੋਂ ਆਪਾਂ ਕਿਸੇ ਬੰਦੇ ਤੋਂ ਹੁਣ ਮੰਨ ਲਓ ਕਿਸੇ ਦਾ ਫੋਨ ਆ ਗਿਆ, ਮੈਂ ਕਾਰ ਲੈਣੀ ਹੈ, ਦੂਜੇ ਪਾਸੇ ਬੰਦਾ ਬੈਠਾ ਵਾ ਮੋਹਾਲੀ ਬੈਠਾ ਜਾਂ ਲੁਧਿਆਣੇ ਬੈਠਾ ਵੀ ਮੈਂ ਕਾਰ ਵੇਚਣੀ ਹੈ, ਤੁਸੀਂ ਦੋਨਾਂ ਨੂੰ ਮਿਲਾਤਾ।
ਜੀ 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 ਇਦਾਂ ਨਹੀਂ ਜੀ, ਪਹਿਲਾਂ ਪਹਿਲਾਂ ਉਹ ਕਾਰ ਮੈਂ ਆਪ ਵੇਖੂੰਗਾ।
ਹਾਂ ਹਾਂ ਹਾਂ
ਇਦਾਂ ਨਹੀਂ ਹੋਊਗਾ ਵੀ ਤੁਹਾਨੂੰ ਮੈਂ ਕਾਰ ਦੱਸਤੀ, ਫਲਾਣੇ ਨੇ ਦੱਸਤੀ, ਚਲੋ ਜੀ ਦੇਖਣ ਚੱਲੀਏ, ਨਾਲੇ ਸਾਡਾ ਵੀ ਟਾਈਮ ਖਰਾਬ ਨਾ ਤੁਹਾਡਾ।
ਹਾਂ ਹਾਂ
ਪਹਿਲਾਂ ਮੈਂ ਉਹ ਜਿਵੇਂ ਮੰਨ ਲਓ ਅੱਜ ਮੋਹਾਲੀ ਜਾ ਰਿਹਾ ਵਾਂ, ਮੇਰੇ ਕੋਲ ਛੇ ਕਾਰਾਂ ਨੋਟ ਕੀਤੀਆਂ ਹੋਈਆਂ, ਸਾਡਾ ਮੁੰਡਾ ਰੱਖਿਆ ਆ ਵੀ ਇਹ ਫਲਾਨਾ ਬਲਵੀਰ ਸਿੰਘ ਜੀ ਲੁਧਿਆਣੇ ਫਲਾਨੇ ਏਰੀਆ ਦੇ ਬੱਤੀ ਸੈਕਟਰ ਤੋਂ ਕਾਰ ਵੇਚਦਾ।
ਹੂੰ
ਉਹ ਮੈਂ ਸ਼ਡਿਊਲ ਉਧਰ ਬਣਾ ਕੇ ਨਿਕਲ ਜਾਣਾ, ਬਲਵੀਰ ਸਿੰਘ ਨੂੰ ਕਾਲ ਕਰ ਦੇਣੀ, ਅੱਜ ਮੈਂ ਚੰਡੀਗੜ੍ਹ ਜਾ ਰਿਹਾ, ਮੈਨੂੰ ਰੋਡ ਦੇ ਉੱਤੇ ਕਾਰ ਦਿਖਾ ਦਿਓ। ਪਹਿਲਾਂ ਮੈਂ ਆਪ ਚੈੱਕ ਕਰੂੰਗਾ, ਜੇ ਉਹਨੂੰ ਲੱਗਿਆ ਫਿਰ ਮੈਂ ਕਾਪੀ ਤੇ ਨੋਟ ਕਰ ਲੂੰਗਾ ਵੀ ਬਲਵੀਰ ਸਿੰਘ ਦੀ ਕਾਰ ਵੇਚਣ ਵਾਲੀ ਆ।
ਦਿਖਾ ਦਿਓ। ਹੂੰ
ਜਾਂ ਉਹ 'ਚ ਕੋਈ ਕਮੀ ਆ, ਕੋਈ ਟਾਇਰ ਵਗੈਰਾ ਪੈਂਦੇ ਆ ਜਾਂ ਇੰਸ਼ੋਰੈਂਸ ਹੈ ਨਹੀਂ, ਬਲਬੀਰ ਸਿੰਘ ਨੂੰ ਕਹਿ ਦੇਣਾ ਵੀ ਇਹਦੇ ਆਹ ਕੰਮ ਤੂੰ ਕਰਾ ਕੇ ਰੱਖੀ, ਫੇਰ ਕਸਟਮਰ ਨੂੰ ਲੈ ਕੇ ਆਵਾਂਗੇ
ਘਰ ਦੇ ਸਿਆਣੇ ਹੁੰਦੇ ਆ, ਉਹ ਕਹਿੰਦੇ ਵੀ ਹੁਣ ਇੱਕ ਕਾਰ ਕਲੱਬ ਵਾਲਾ ਮੁੰਡਾ, ਉਹ ਜਿਹੜਾ ਮਕੈਨੀਕਲੀ ਬਹੁਤ ਡੀਪਲੀ ਪਾਰਟ ਹੁੰਦੇ ਆ ਕਈਆਂ ਦੇ, ਕਹਿੰਦੇ ਹੁੰਦੇ ਕਾਰਾਂ ਦੇ ਅੰਦਰਲੇ ਏਸੀ ਵਿੱਚੋਂ ਵੀ ਖਰਾਬ ਹੁੰਦੇ ਆ ਜਾਂ ਬਹੁਤ ਚੀਜ਼ਾਂ ਹੁੰਦੀਆਂ ਵੀ ਮਕੈਨਿਕ ਨੂੰ ਦਿਖਾਉਣੀਆਂ ਪੈਂਦੀਆਂ।
ਜੀ। ਬਾਈ ਜੀ ਦੇਖੋ, ਸਾਰੀਆਂ ਜੋ ਕਹਿੰਦੇ ਪਰਮਾ ਰੋਜ਼ ਬੰਦਾ ਕੁਛ ਨਾ ਕੁਛ ਸਿੱਖਦਾ ਵਾ।
ਹੂੰ ਹੂੰ
ਜੇ ਆਪਾਂ ਕਹੀਏ ਵੀ ਮੈਨੂੰ ਸਾਰੀਆਂ ਚੀਜ਼ਾਂ ਪਤਾ, ਮੈਨੂੰ ਵੀ ਨਹੀਂ ਪਤਾ, ਠੀਕ ਆ।
ਨਹੀਂ, ਹਾਂ ਹਾਂ
ਦੇਖੋ ਮੈਂ ਚੈੱਕ ਕਰ ਸਕਦਾ ਕਾਰ ਕੋਈ ਲੱਗੀ ਹੋਵੇ ਜਾਂ ਵੱਜੀ ਹੋਵੇ ਜਾਂ ਕਿਤੋਂ ਵੀ ਕੋਈ ਪੇਂਟ ਸ਼ੇਂਟ ਹੋਵੇ, ਕਸਟਮਰ ਨੂੰ ਦੱਸ ਦਈਦਾ ਵਾ ਵੀ ਯਾਰ ਆਹ ਪੇਂਟ ਆ ਜਾਂ ਇਦਾਂ ਵਾ।
ਹੂੰ ਠੀਕ ਆ। ਹੂੰ
ਦੇਖੋ ਮਕੈਨੀਕਲ ਦੇ ਵਿੱਚ ਤਾਂ ਕੋਈ ਰੱਬ ਵੀ ਮੇਰੇ ਹਿਸਾਬ ਨਾਲ ਨਹੀਂ ਉਹਨੂੰ ਪਤਾ ਹੋਊਗਾ।
ਤੁਸੀਂ ਤੁਹਾਡੇ ਨਾਲ ਮਕੈਨਿਕ ਤਾਂ ਹੋਣੇ ਜਿਹੜੇ ਕਈ ਕਈ ਵਾਰ ਚ।
ਨਹੀਂ ਜੀ, ਮਕੈਨ ਨਹੀਂ ਇੰਨੀ ਕੁ ਤਾਂ ਨੌਲੇਜ ਹੈਗੀ।
ਹਾਂ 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 ਹਾਂ
ਪਹਿਲਾਂ ਸ਼ੁਰੂਆਤੀ ਸਮੇਂ ਵਿੱਚ ਮੈਨੂੰ ਦੋ ਤਿੰਨ ਮੁੰਡੇ ਨਾਲ ਰੱਖੇ ਆ ਮੈਂ, ਇੱਕ ਕਾਰ ਮਕੈਨਿਕ ਸੀ, ਇੱਕ ਡੈਂਟਰ ਪੇਂਟਰ ਸੀ ਸ਼ੁਰੂਆਤੀ ਸਮੇਂ ਦੇ।
ਜੀ ਜੀ ਜੀ
ਪਰ ਹੁਣ ਮਹਾਰਾਜ ਦੀ ਕਿਰਪਾ ਨਾਲ ਤੁਰੀ ਜਾਂਦੀ ਕਾਰ ਦੇਖ ਕੇ ਦੱਸ ਦਿੰਦੇ ਵੀ ਕਾਰ ਕਿੱਦਾਂ ਦੀ ਆ।
ਹੂੰ
ਬਾਕੀ ਕੋਸ਼ਿਸ਼ ਕਰੀਦੀ ਆ ਵੀਹ ਬਾਈ ਤੇਈ ਮਾਡਲ ਕਾਰਾਂ ਹੁਣ, ਉੱਚੀਆਂ ਮਾਡਲ ਦੀਆਂ ਕਾਰਾਂ ਹੋਣ, ਕਿਉਂਕਿ ਅੱਜ ਕੱਲ੍ਹ ਜਿਹੜਾ ਟ੍ਰੈਂਡਿੰਗ ਵਿੱਚ ਆ ਬਾਈ ਜੀ, ਜਿਹੜਾ ਸਮਾਂ ਚੱਲ ਰਿਹਾ ਵਾ ਅੱਜ ਕੱਲ੍ਹ, ਜਿਹੜਾ ਆਹ ਟਾਈਮ ਚੱਲ ਰਿਹਾ ਵਾ ਸੋਸ਼ਲ ਮੀਡੀਆ ਦਾ ਟਾਈਮ ਆ।
ਹੂੰ
ਤੁਸੀਂ ਜੇ ਮੇਰੇ ਹਿਸਾਬ ਨਾਲ ਮਹਾਰਾਜ ਤੋਂ ਡਰ ਕੇ ਕਹਿੰਦਾ ਜੀ, ਪਹਿਲੀ ਵਾਰੀ ਆਪਾਂ ਇੰਟਰਵਿਊ ਕਰ ਰਹੇ ਆ ਆਪਸ ਵਿੱਚ, ਤੇ ਕਾਰਾਂ ਦਾ ਕੰਮ ਤੁਹਾਡੇ ਰਿਲੇਸ਼ਨ ਦੇ ਉੱਤੇ ਹੁੰਦਾ ਵਾ।
ਜੀ ਹੂੰ
ਉਹ ਵੱਡੇ ਵੱਡੇ ਆਫਰ ਦੇ ਦਿੰਦੇ, ਤੁਹਾਨੂੰ ਨੌ ਕਰਾਉਣ ਦਾ ਕੋਈ ਪੈਸਾ ਨਹੀਂ ਲਵਾਂਗੇ ਜੀ, ਥੋਤੋਂ ਮੀਨਜ਼ ਕਮਿਸ਼ਨ ਨਹੀਂ ਲਵਾਂਗੇ ਜੀ।
ਹਾਂ ਹਾਂ ਹੂੰ
ਤੁਸੀਂ ਮੈਨੂੰ ਐਂ ਦੱਸੋ, ਬਿਨਾਂ ਕਮਿਸ਼ਨ ਤੋਂ ਕੰਮ ਚੱਲੂ ਕਿਵੇਂ ਜੀ?
ਹੂੰ
ਮੇਰਾ ਘਰ ਕਿਵੇਂ ਚੱਲੂਗਾ ਜੀ ਬਿਨਾਂ ਕਮਿਸ਼ਨ ਤੋਂ?
ਹੂੰ
ਉਹ ਸਾਰਾ ਝੂਠ ਹੋ ਜਾਂਦਾ। ਉਹ ਕਹਿ ਦਿੰਦੇ ਆ ਵੀ ਹਾਂਜੀ ਤੁਹਾਡੀ ਕਾਰ ਇੰਨੇ ਦੀ, ਅਸੀਂ ਇੰਨੀ ਵਧਾ ਕੇ ਵੇਚ ਦਿੰਦੇ ਆ। ਕੋਈ ਤੁਹਾਨੂੰ ਸਾਹਮਣੇ ਨਹੀਂ ਮਿਲਾਉਂਦਾ ਕਸਟਮਰ ਨਾਲ। ਮੈਂ ਆਹਮੋ ਸਾਹਮਣੇ ਬਿਠਾ ਦਿੰਦਾ ਵੀ ਆਹ ਕਸਟਮਰ ਦੀ ਕਾਰ ਆ, ਤੁਹਾਡੀ ਕਾਰ ਆ, ਡੀਲ ਕਰ ਲਓ, ਮੈਂ ਆਪਣਾ ਬਣਦਾ।
ਮੰਨ ਕੇ ਚੱਲੋ ਕੋਈ ਬੰਦਾ ਇੱਥੋਂ ਦਾ ਨਹੀਂ ਰਹਿਣ ਵਾਲਾ, ਉਹ ਆਪਣੇ ਸਟੇਟ ਤੋਂ ਵੀ ਅੱਗੇ ਕਿਸੇ ਹੋਰ ਪਾਸੇ ਰਹਿਣ ਵਾਲਾ ਵਾ, ਉਹਨੇ ਜਦੋਂ ਕਿਸੇ ਨਾਲ ਕਾਰ ਲੈਣ ਜਾਣੀ ਹੈ, ਕੀ ਕਾਰਾਂ ਉੱਚੇ ਮਾਡਲ ਦੀਆਂ ਲੈਣੀਆਂ ਚਾਹੀਦੀਆਂ?
ਜੀ ਜੀ ਜੀ
ਹਾਂ ਹਾਂ
ਨਹੀਂ ਇਦਾਂ ਨਹੀਂ ਕਹੀ ਜਾਂਦੇ ਵੀਰੇ, ਬੈਲੈਂਸ ਬਜਟ ਵੀ ਨਹੀਂ ਹੁੰਦਾ। ਜਦੋਂ ਮੈਂ ਜ਼ਿੰਦਗੀ 'ਚ ਪਹਿਲੀ ਕਾਰ ਲਈ ਸੀਗੀ, ਮੈਂ ਬਿਆਸੀ ਹਜ਼ਾਰ ਦੀ ਸਵਿਫਟ ਕਾ ਸੌਰੀ ਆਪਣੇ ਲਈ ਸੀਗੀ, ਮਰੂਤੀ ਕਾਰ ਲਈ ਸੀਗੀ ਬਿਆਸੀ ਹਜ਼ਾਰ ਰੁਪਏ, ਦੋ ਹਜ਼ਾਰ ਅੱਠ ਮਾਡਲ ਸੀਗੀ ਉਹ।
ਹਾਂ ਹੂੰ ਬਿਆਸੀ ਹਜ਼ਾਰ, ਠੀਕ ਹੈ। ਹੂੰ
ਮੇਰੇ ਹਿਸਾਬ ਨਾਲ ਤੇਰਾਂ ਚ ਲਈ ਸੀਗੀ ਸ਼ਾਇਦ, ਮੈਂ ਕਹਿੰਦਾ ਤੇਰਾਂ, ਮੈਨੂੰ ਕਲੀਅਰ ਜਿਹਾ ਯਾਦ ਨਹੀਂ, ਤੇਰਾਂ ਚੌਦਾਂ ਚ ਪਹਿਲੀ ਵਾਰੀ ਜਦੋਂ ਮੈਂ ਕਾਰ ਲਈ ਆ, ਦੋ ਹਜ਼ਾਰ ਬਾਰਾਂ ਨਹੀਂ ਸੌਰੀ ਦੋ ਹਜ਼ਾਰ ਗਿਆਰਾਂ ਚ ਲਈ ਸੀਗੀ, ਤਿੰਨ ਮਾਡਲ ਸੀ, ਬਿਆਸੀ ਹਜ਼ਾਰ ਦੀ ਕਾਰ ਲਈ ਸੀਗੀ, ਠੀਕ ਆ।
ਹੂੰ ਠੀਕ ਹੈ।
ਉਹ ਮੈਂ ਹੌਲੀ ਹੌਲੀ ਪੈਸੇ ਜੋੜ ਕੇ ਲਈ ਸੀਗੀ।
ਹੂੰ
ਜਾਣੀ ਕਿ ਮੈਨੂੰ ਜਿਹੜਾ ਕੋਈ ਵੱਡੇ ਜਿਹਨੇ ਜ਼ਿਆਦਾ ਪੈਸੇ ਲਾਉਣੇ ਆ ਪੰਦਰਾਂ ਵੀਹ ਲੱਖ ਰੁਪਈਆ, ਉਹ ਤਾਂ ਮੈਂ ਸੋਚਦਾ ਸੋਚ, ਜਿਹਨੇ ਕਿੰਨੇ ਲੱਖ ਡੇਢ ਲੱਖ ਦੋ ਤਿੰਨ ਲੱਖ ਲਾਉਣਾ, ਉਹਨੂੰ ਮੈਂ ਕਾਰ ਦਵਾਉਣ ਤੋਂ ਪਹਿਲਾਂ ਪੰਜ ਸੱਤ ਵਾਰੀ ਦਿਮਾਗ 'ਚ ਸੋਚਦਾ ਵੀ ਇਹਨੇ ਲੱਖ ਡੇਢ ਲੱਖ ਇਕੱਠਾ ਕਿਵੇਂ ਕੀਤਾ ਵਾ।
ਹੂੰ ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ।
ਜਿਹੜਾ ਤਾਂ ਵੱਡਾ ਹਾਂ ਵੀ ਯਾਰ ਇਹਨੇ ਡੇਢ ਦੋ ਲੱਖ, ਮੈਂ ਕਿਉਂਕਿ ਸਮੇਂ ਵਿੱਚੋਂ ਗੁਜ਼ਰਿਆ ਹੋਇਆ ਵਾਂ, ਮੈਨੂੰ ਦੋ ਢਾਈ ਲੱਖ ਰੁਪਈਆ ਲਾਉਣਾ, ਮੈਂ ਇਹਨੇ ਇਕੱਠਾ ਕਿਵੇਂ ਕੀਤਾ ਵਾ।
ਹੂੰ ਹੂੰ
ਮੈਂ ਜੋ ਇੱਥੇ ਕਾਰ ਲੈਣ ਆ ਜਾਵੇ, ਉਹਨੂੰ ਕਹਿ ਦੇਵੇ ਜੀ ਮੈਂ ਦਸ ਲੱਖ ਰੁਪਈਆ ਲਾਉਣਾ ਵਾ, ਮੈਨੂੰ ਪਹਿਲਾਂ ਪੁੱਛਦਾ ਵੀ ਤੇਰਾ ਕੰਮ ਕੀ ਆ, ਤੁਸੀਂ ਕਿੰਨੇ ਭੈਣ ਭਰਾ ਹੋ।
ਹੂੰ
ਉਹ ਮੈਨੂੰ ਕਹੀ ਕਹਿੰਦੇ ਤੂੰ ਯਾਰ ਡੀਪਲੀ ਚਲੇ ਜਾਣਾ ਪਰਿਵਾਰ ਵੱਲ, ਤੈਨੂੰ ਦਸ ਲੱਖ ਦੀ ਕਹਿੰਦਾ, ਬਾਕੀ ਅਗਲੇ ਨੇ ਲੋਨ ਕਰਾਉਣਾ। ਮੈਂ ਸੋਚਦਾ ਹੁੰਦਾ ਬੰਦੇ ਨੂੰ ਇਨਕਮ ਕੀ ਆ, ਉਹਦਾ ਮਾਂ ਜਿਹੜਾ ਪਿਓ ਆ ਉਹ ਕੰਮ ਕੀ ਕਰਦਾ ਵਾ।
ਹੂੰ
ਜੇ ਉਹਨੂੰ ਪੰਜਾਹ ਹਜ਼ਾਰ ਦੀ ਇਨਕਮ ਹੈਗੀ ਆ ਤਾਂ ਤਾਂ ਇਹ ਦਸ ਪੰਦਰਾਂ ਹਜ਼ਾਰ ਰੁਪਈਆ ਦੇ ਸਕਦੇ ਆ ਵਿੱਚੋਂ, ਠੀਕ ਆ, ਵੀ ਜਿਹੜੀ ਕਿਸ਼ਤ ਦੇਣੀ ਆ।
ਦੇ ਸਕਦੇ ਆ, ਦੇ ਸਕਦੇ ਆ।
ਉਹ ਇਨਕਮ ਆਪਾਂ ਨੂੰ ਹੈ ਨਹੀਂ, ਪੁੱਤ ਦੇ ਗਵਾਂਢੀ ਨੇ ਆਪਣੇ ਨੇ ਦੇਖ ਲਈ ਜੀ ਵੀ ਗਵਾਂਢੀ ਕੋਲ ਕਲੇਰ ਕੋਲ ਬਰੀਜਾ ਕਾਰ ਆ, ਵੀ ਮੈਂ ਫੋਰਚੂਨਰ ਲੈ ਕੇ ਆਉਣੀ ਆ, ਇਹ ਕੰਮ ਨਹੀਂ ਹੈਗਾ।
ਹੂੰ
ਪਰ ਮੈਂ ਥੋੜਾ ਜਿਹਾ ਲੰਮਾ ਸੋਚ ਕੇ ਚੱਲਦਾ ਵਾਂ, ਕੋਈ ਵੀ ਕੰਮ ਆ ਵੀ ਉਹ ਚੈੱਕ ਕਰਦਾ ਵੀ ਹਾਂ ਇੰਨੀ ਇਨਕਮ ਹੈਗੀ ਇਹਨਾਂ ਨੂੰ, ਇਨਕਮ ਦੇ ਹਿਸਾਬ ਨਾਲ ਮੈਨੂੰ ਕਈ ਬੰਦੇ ਚੰਗੇ ਲੱਗਦੇ ਆ, ਕਈਆਂ ਨੂੰ ਕਹਿੰਦੀਆਂ ਮਾੜਾ ਲੱਗਦਾ। ਕਈ ਜਿਹੜੇ ਜਵਾਕ ਆਉਂਦੇ ਆ, ਉਹ ਕਹਿ ਦਿੰਦੇ ਯਾਰ ਵੀਰੇ ਤੁਸੀਂ ਅਸੀਂ ਦਸ ਲੱਖ ਵਾਲੀ ਕਾਰ ਲੈਣੀ ਸੀ, ਤੁਸੀਂ ਸਾਨੂੰ ਪੰਜ ਤੇ ਲਿਆਂਦਾ। ਮੈਂ ਕੋਸ਼ਿਸ਼ ਕਰਦਾ ਵੀ ਇਹਨੂੰ ਇਨਕਮ ਵੀ ਚਾਹੀਦੀ ਆ।
ਹੂੰ। ਅੱਛਾ, ਜਦੋਂ ਬੰਦਾ ਕਾਰ ਲੈਣ ਆਉਂਦਾ ਹਨਾ, ਉਹ ਕੀ ਤੁਸੀਂ ਉਹਨਾਂ ਨੂੰ ਇਹ ਵੀ ਕਹਿ ਦਿੰਦੇ ਹੋ ਜਾਂ ਤੁਹਾਨੂੰ ਬੰਦੇ ਕਹਿ ਦਿੰਦੇ ਆ ਵੀ ਥੋੜਾ ਲਿਖ ਕੇ ਦੇ ਦਿਓ ਦਸ ਪੰਦਰਾਂ ਦਿਨਾਂ ਵਾਸਤੇ ਵੀ ਹਾਂ ਅਸੀਂ ਜੇ ਕੱਲ ਨੂੰ ਕੋਈ ਕਾਰ ਪ੍ਰੋਬਲਮ ਆਉਂਦੀ ਆ?
ਜੀ ਬਾਈ ਜੀ, ਮੇਰੇ ਤੋਂ ਸਟਾਂਪ ਤੇ ਲਿਖਾ ਕੇ ਲੈ ਲਓ, ਮਾੜੀ ਚੀਜ਼ ਆਪਾਂ ਦਵਾਂਗੇ ਕਿਉਂ ਜੀ ਕਿਸੇ ਨੂੰ?
ਹਾਂ ਹਾਂ ਹਾਂ।
ਦੇਖੋ, ਇੱਕ ਮੰਨ ਲਓ ਬਲਵੀਰ ਕੋਈ ਹੋਰ ਰੈਂਕੂ ਜਾਂ ਟੈਂਕੂ ਜਾਂ ਕੋਈ ਬੰਦਾ ਆ ਗਿਆ ਮੇਰੇ ਤੋਂ ਕਾਰ ਲੈਣ, ਮੁੱਲਾਂਪੁਰ ਸ਼ਹਿਰ ਦਾ ਵਾ, ਉਹਨੂੰ ਆਪਾਂ ਕਾਰ ਲੈਤੀ।
ਹੂੰ ਹੂੰ ਹੂੰ
ਉਹ ਜਦੋਂ ਕਾਰ ਚੰਗੀ ਹੋਊ, ਅਗਲਾ ਪੁੱਛੂਗਾ ਬਾਈ ਕਾਰ ਨਵੀਂ ਲਿਆਂਦੀ ਆ, ਚੰਗੀ ਲਿਆਂਦੀ ਆ, ਹਾਂ ਕਿੱਥੋਂ ਲਿਆਂਦੀ, ਸਾਡਾ ਨਾਮ ਆਊਗਾ।
ਹੂੰ ਹੂੰ
ਤੇ ਕਈ ਮੇਰੇ ਵਰਗੇ ਹੁੰਦੇ ਆ ਸੱਥਾਂ ਦੇ ਵਿੱਚ ਬੈਠੇ ਅੰਦਰ, ਜਿਵੇਂ ਸੱਥਾਂ ਦੇ ਦਰਵਾਜ਼ੇ ਅਸੀਂ ਬਹਿੰਦੇ ਹੁੰਦੇ ਸੀਗੇ ਜੀ, ਕਾਰ ਕਿੰਨੇ ਦੀ ਲਿਆਇਆ? ਪੰਜ ਲੱਖ ਦੀ। ਉਹ ਤਾਂ ਮਹਿੰਗੀ ਲਿਆਇਆ, ਸਾਡੇ ਤਾਂ ਚਾਰ ਲੱਖ ਦੀ ਸੀਗੀ। ਜਦੋਂ ਕੋਈ ਵੇਚਣ ਚਲੇ ਜਾਵੇ ਤਾਂ ਤੇਰੀ ਕਾਰ ਵੇਚਿਆ ਜੇ ਕੋਈ ਚਾਰ ਲੱਖ ਦੀ, ਤੇਰੀ ਤਾਂ ਪੰਜ ਲੱਖ ਦੀ ਸੀ।
ਹਾਂ
ਉਹ ਜਿਹੜੇ ਮੇਰੇ ਵਰਗੇ ਵਿਹਲੇ ਆ, ਉਹਨਾਂ ਨੂੰ ਕੰਮ ਹੈ ਨਹੀਂ ਕੋਈ, ਉਹਨਾਂ ਨੇ ਕਹੀ ਜਾਣਾ।
ਹਾਂ।
ਜਾਣੀ ਮੈਂ ਇੱਕ ਚੈਲੰਜ ਕਰਦਾ, ਜਿਹੜੀ ਕਾਰ ਸਾਤੋਂ ਲੈ ਕੇ ਜਾਓਗੇ ਕੋਸ਼ਿਸ਼ ਕਰਿਓ ਵੀ ਸਾਨੂੰ ਹੀ ਵਾਪਸ ਦਿਓ ਜਦੋਂ ਵੇਚਣੀ ਆ, ਕਿਉਂਕਿ ਸਾਡੀ ਚੀਜ਼ ਬੜੀ ਇੱਕ ਪਰਖੀ ਹੋਈ ਚੀਜ਼ ਲੱਭੀ ਦੀ ਆ, ਐਨ ਤਿਰਛੀ ਅੱਖ ਨਾਲ ਦੇਖ ਕੇ ਜਿਹੜਾ ਵੀ ਸੌਦਾ ਲੈਂਦੇ ਆ, ਵਧੀਆ ਢੰਗ ਨਾਲ ਸੌਦਾ ਲਈਦਾ ਵਾ।
ਹੂੰ
ਕਿਉਂਕਿ ਮੇਰੇ ਪਾਰਟਨਰ ਨੇ ਵਰਿੰਦਰਜੀਤ ਸਿੰਘ ਸਿੱਧੂ, ਉਹਨਾਂ ਦੀ ਮੈਂ ਕੰਮ ਸਿੱਖਿਆ ਵਾ ਤੇ ਉਹ ਮੇਰੇ ਨਾਲ ਹੀ ਹੁੰਦੇ ਆ।
ਠੀਕ ਆ ਜੀ। ਹੂੰ ਹੂੰ
ਉਹ ਵੈਸੇ ਕੈਮਰੇ ਮੂਹਰੇ ਨਹੀਂ ਕਦੇ ਵੀ ਆਉਣਗੇ ਕਦੇ ਵੀ, ਬਸ ਉਹ ਜਿਹੜੀ ਕੋਈ ਗੱਲਬਾਤ ਕਰਨੀ ਆ ਅਲੀਗੜ੍ਹ ਤੋਂ ਨੇ, ਤੇ ਉਹ ਮਤਲਬ ਹਮੇਸ਼ਾ ਮੇਰੇ ਨਾਲ ਨੇ।
ਠੀਕ ਹੈ, ਠੀਕ ਹੈ। ਹੂੰ ਹੂੰ
ਸਾਨੂੰ ਹੋ ਗਿਆ ਸੱਤ ਅੱਠ ਸਾਲ ਹੋ ਗਏ ਭਰਾਵਾਂ ਨੂੰ, ਉਹ ਕੈਮਰੇ ਸਾਹਮਣੇ ਨਹੀਂ ਆਉਂਦੇ।
ਹੂੰ ਹੂੰ।
ਬਸ ਕੋਈ ਵੀ ਤੁਸੀਂ ਪਿੱਛੇ ਤੁਸੀਂ ਦੇਖਿਆ ਕੋਈ ਰਾਜਨੀਤੀ ਹੋਵੇ, ਕੁਝ ਵੀ ਹੋਵੇ, ਉੱਠ ਕੇ ਬਾਹਰ ਚਲੇ ਜਾਂਦੇ ਆ।
ਅੱਛਾ, ਜੇ ਕੋਈ ਕਾਰ ਬਾਰੇ ਸੋਚਦਾ ਤਾਂ ਕਿਹੜੀਆਂ ਪਹਿਲੀਆਂ ਤਿੰਨ ਮਤਲਬ ਕੰਪਨੀ ਦੀਆਂ ਗੱਡੀਆਂ ਜਿਹੜੀ ਚੰਗੀਆਂ ਵਾ?
ਜੀ। ਸਭ ਤੋਂ ਪਹਿਲਾਂ ਤਾਂ ਆਪਣੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜ਼ਿਆਦਾ ਤਾਂ ਲਾਈਕ ਲੋਕੀ ਮਰੂਤੀ ਨੂੰ ਕਰਦੇ ਆ, ਥੋੜੇ ਬਜਟ 'ਚ ਵੀ ਕਾਰ ਮਿਲ ਜਾਂਦੀ ਆ।
ਠੀਕ ਆ।
ਉਸ ਤੋਂ ਬਾਅਦ ਹੰਡਾਈ ਨੂੰ ਕਰਦੇ ਆ।
ਹੂੰ
ਜੇ ਥੋੜਾ ਜਿਹਾ ਜਿਹਨਾਂ ਟੇਸਟ ਉੱਪਰ ਲਾ ਜਾਂਦਾ, ਜਿਹਨੇ ਪੰਦਰਾਂ ਵੀਹ ਪੱਚੀ ਤੀਹ ਲੱਖ ਲਾਉਣਾ ਵਾ, ਫਿਰ ਉਹ ਟੋਇਟਾ ਵੱਲ ਚਲੇ ਜਾਂਦੇ ਆ।
ਹੂੰ ਠੀਕ ਆ।
ਤੇ ਨਾਰਮਲ ਤਾਂ ਮਰੂਤੀ ਦੀ ਕਾਰ ਮੈਂ ਕਰੂੰਗਾ ਜੇ ਕਿਸੇ ਨੇ ਵੀ ਲੈਣੀ ਆ, ਕਿਉਂਕਿ ਉਹਦਾ ਬਜਟ ਵੀ ਹਾਂ ਇੰਨੇ ਬਜਟ 'ਚ ਆ ਜਾਂਦੀ ਆ।
ਇਨ ਬਜਟ, ਹਾਂ।
ਕੋਈ ਕੋਈ ਪ੍ਰੋਬਲਮ ਆ ਕੱਲ੍ਹ ਨੂੰ, ਸਪੇਅਰ ਪਾਰਟ ਵੀ ਸਸਤਾ ਮਿਲ ਜਾਂਦਾ, ਹਰ ਜਗ੍ਹਾ ਤੋਂ ਮਿਲ ਜਾਂਦਾ ਵਾ।
ਹੂੰ ਹੂੰ
ਬਾਕੀ ਕੁਝ ਵੀ ਹੋਵੇ ਤਾਂ ਮਤਲਬ ਤੁਸੀਂ ਮੇਰੇ ਹਿਸਾਬ ਨਾਲ ਮਰੂਤੀ ਦੀ ਕਾਰ ਲੈਣੀ ਚਾਹੀਦੀ ਆ।
ਮਰੂਤੀ ਦੀ ਕਾਰ ਲੈਣੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ
ਬਾਈ ਜੀ, ਜਦੋਂ ਆਪਾਂ ਕਿਸੇ ਹੋਰ ਡੀਲਰ ਕੋਲ ਜਾਂਦੇ ਆ, ਮੈਂ ਪਹਿਲਾਂ ਵੀ ਸਵਾਲ ਇਹ ਕੀਤਾ ਸੀਗਾ, ਤਾਂ ਡੀਲਰ ਨੂੰ ਆ ਕੇ ਬੰਦਾ ਹੁਣ ਕਿਸੇ ਨੂੰ ਬਹੁਤ ਗੱਲ ਕਰਨੀ ਨਹੀਂ ਆਉਂਦੀ, ਉਹਨੇ ਡੀਲਰ ਨੂੰ ਮੈਂ ਕਹਿ ਦੇਣਾ ਬਾਈ ਜੀ ਮੇਰੇ ਕੋਲ ਤਿੰਨ ਲੱਖ ਦਾ ਬਜਟ ਆ ਜਾਂ ਚਾਰ ਲੱਖ ਦਾ ਬਜਟ ਆ, ਮੈਂ ਗੱਡੀ ਲੈਣੀ ਆ।
ਜੀ ਜੀ ਜੀ।
ਉਹ ਡੀਲਰ ਕਹਿੰਦਾ ਵੀ ਮੇਰੇ ਕੋਲ ਬਈ ਦਸ ਗੱਡੀਆਂ ਖੜੀਆਂ, ਜਿਹੜੀ ਤੈਨੂੰ ਪਸੰਦ ਆ ਐਵੇਂ ਐਵੇਂ ਲੈ ਲੈ।
ਤੁਹਾਡੀ ਗੱਲ ਇੱਕ ਵਿਚਾਲੇ ਆ, ਤੁਸੀਂ ਮੇਰੇ ਤੋਂ ਕਾਰ ਲੈ ਲਈ, ਤੁਹਾਨੂੰ ਮੀਨਜ਼ ਅੱਜ ਤੁਸੀਂ ਕਾਰ ਲੈ ਗਏ ਤਿੰਨ ਲੱਖ ਰੁਪਏ ਦੀ, ਤੁਹਾਨੂੰ ਜੇ ਉਹਨੂੰ ਕੋਈ ਪ੍ਰੋਬਲਮ ਦਿੱਤੀ ਕੱਲ ਨੂੰ, ਪਰਸੋਂ ਨੂੰ, ਹਫ਼ਤੇ ਨੂੰ, ਤੁਹਾਨੂੰ ਮੈਂ ਛੇ ਮਹੀਨੇ ਦਾ ਕਹਿ ਰਿਹਾ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਹਾਂ। ਹੂੰ ਹੂੰ ਹੂੰ
ਇੱਥੇ ਕੀ ਹੋਇਆ, ਇੱਕ ਕਾਰ ਕੋਈ ਖੜਾ ਗਿਆ ਵੀਰ, ਇਹ ਗੱਲ ਕੋਈ ਬਾਹਲੀ ਪੁਰਾਣੀ ਨਹੀਂ, ਪੰਦਰਾਂ ਵੀਹ ਦਿਨ ਦੀ ਪੁਰਾਣੀ ਆ।
ਠੀਕ ਆ।
ਤੇ ਉਸ ਆਈ ਟੈਨ ਗ੍ਰੈਂਡ ਸੀ ਸੋਲਾਂ ਮਾਡਲ, ਕੋਈ ਬੰਦੇ ਉੱਥੇ ਛੱਡ ਗਏ ਕਾਰ, ਛੱਡ ਕੇ ਗਏ ਹੋਏ, ਉਹਨਾਂ ਦਾ ਬੇਟਾ ਬਾਹਰ ਚਲੇ ਗਿਆ, ਕਹਿੰਦੇ ਕਾਰ ਵੇਚਣੀ ਆ। ਉਹ ਕਾਰ ਛੇ ਮਹੀਨੇ ਤੋਂ ਖੜੀ ਸੀ, ਅਸੀਂ ਛੱਡ ਕੇ ਕਸਟਮਰ ਨੇ ਆ ਕੇ ਪਸੰਦ ਕੀਤੀ, ਉਹ ਲੈ ਗਿਆ। ਕਾਰਨ ਉਹਦੇ ਵਿੱਚ ਉਹਨਾਂ ਨੇ ਜਿਹੜੇ ਅੰਕਲ ਸੀ ਉਹਨਾਂ ਨੇ ਚੈੱਕ ਨਹੀਂ ਕੀਤਾ ਵੀ ਇਹਦੇ ਵਿੱਚ ਜਿਹੜੀ ਪ੍ਰੋਬਲਮ ਆ, ਪ੍ਰੋਬਲਮ ਵੀ ਛੋਟੀ ਜਿਹੀ ਸੀਗੀ ਵੀ ਉਹਨਾਂ ਨੇ ਸਰਵਿਸ ਨਹੀਂ ਸੀ ਕਰਾਈ। ਉਹ ਸਰਵਿਸ ਤੇਲ ਘੱਟ ਹੋਣ ਕਾਰਨ ਉਹ 'ਚ ਪ੍ਰੋਬਲਮ ਆ ਗਈ। ਉਹ ਬੰਦੇ ਆਏ ਮੇਰੇ ਨੋਨ ਪਰਸਨ ਤੇ, ਮੀਨਸ ਜਗਰਾਉਂ ਵੱਡੀ ਪੋਸਟ ਤੇ ਨੇ ਕਾਫੀ ਸਰਕਾਰੀ ਤੇ, ਉਹ ਕਹਿੰਦੇ ਵੈਕਟਰ ਜੀ ਕਾਰ ਲੈਣੀ ਆ, ਮੈਂ ਦੱਸਤਾ, ਮੈਂ ਜੀ ਆਹ ਕਾਰ, ਮੈਂ ਉਹ ਲੈ ਵੀ ਗਏ।
ਉਹ ਚਾਰ ਕੁ ਦਿਨਾਂ ਬਾਅਦ ਮੈਨੂੰ ਕਹਿੰਦਾ ਟਕ ਟਕ ਦੀ ਆਵਾਜ਼ ਆਉਂਦੀ ਆ। ਮੈਂ ਕਿਹਾ ਤੁਸੀਂ ਕਿਸੇ ਮਕੈਨਿਕ ਨੂੰ ਦਿਖਾਓ।
ਹੂੰ ਹੂੰ
ਪੰਜ ਕੁ ਦਿਨਾਂ ਬਾਅਦ ਉਹਦੀ ਵਾਈਫ ਲਈ ਜਾਵੇ, ਉਹ ਕਹਿੰਦੀ ਜੀ ਗੇਅਰ ਪੈਣੋਂ ਹਟ ਗਿਆ। ਉਹਦੀ ਮੈਨੂੰ ਕਾਲ ਆ ਗਈ ਭੈਣ ਦੀ।
ਅੱਛਾ।
ਮੈਂ ਕਿਹਾ ਭੈਣੇ ਤੁਸੀਂ ਕਿੱਥੇ ਹੋ? ਕਹਿੰਦੀ ਆਹ ਜਗ੍ਹਾ ਵੀ ਸਾਹਮਣੇ ਮੈਂ ਮਕੈਨਿਕ ਨੂੰ ਬੁਲਾ ਲਿਆ ਵਾ, ਉੱਥੇ ਲਾਤੀ ਆ। ਮੈਂ ਕਿਹਾ ਭੈਣੇ ਕਾਰ ਅੰਦਰ ਲਾ ਦਿਓ, ਯਾਨੀ ਕਿ ਪੰਜ ਹਜ਼ਾਰ ਰੁਪਏ ਕਮਿਸ਼ਨ ਉਧਰੋਂ ਲਿਆ ਸੀ, ਪੰਜ ਉਧਰੋਂ ਲਿਆ ਸੀ, ਮੈਂ ਦਸ ਹਜ਼ਾਰ ਲਿਆ।
ਹੂੰ
ਮੈਂ ਕਿਹਾ ਭੈਣੇ ਕਾਰ ਅੰਦਰ ਲਾ ਦਿਓ, ਮਕੈਨਿਕ ਨਾਲ ਜਾ ਕੇ ਮੇਰੀ ਗੱਲ ਕਰਾ ਦਿਓ। ਮਹਾਰਾਜ ਜੀ ਤੋਂ ਡਰ ਕੇ ਕਹਿੰਦੇ ਆ, ਤੁਹਾਡੇ ਭਰਾ ਨੂੰ ਤਕਰੀਬਨ ਪੰਜਾਬ 'ਚ ਹੀ ਜਾਣਦੇ ਆ।
ਹੂੰ
ਉਹ ਮਕੈਨਿਕ ਨਾਲ ਜੋ ਗੱਲ ਕੀਤੀ, ਮੈਂ ਦੱਸਿਆ, ਮੈਂ ਕਿਹਾ ਮੁੱਲਾਪੁਰ ਤੋਂ ਬੋਲਦਾ ਵੀ ਪ੍ਰੋਬਲਮ ਚੈੱਕ ਕਰ। ਪਹਿਲਾਂ ਤਾਂ ਮਕੈਨਿਕ ਜਿਹੜੇ ਹੁੰਦੇ ਆ, ਚਲੋ ਮੈਨੂੰ ਜਾਣਦਾ ਸੀ, ਜੇ ਛੋਟੇ ਜਿਹੇ ਪੈਸੇ ਲੱਗਣੇ ਆ ਕਹਿੰਦਾ ਉਹ ਡਰਾ ਦਿੰਦੇ ਆ, ਉਹ ਤੇਰੇ ਦੀ ਤਾਂ ਕਾਰ ਚਾਲੀ ਪੰਜਾਹ ਹਜ਼ਾਰ ਰੁਪਏ ਲੱਗੂਗਾ।
ਹੂੰ
ਉਹਨੂੰ ਮੈਂ ਕਿਹਾ ਪ੍ਰੋਬਲਮ ਚੈੱਕ ਕਰ, ਵੀਹ ਮਿੰਟ 'ਚ ਮੈਂ ਕੋਲ ਜਗਰਾਉਂ ਪਹੁੰਚ ਰਿਹਾ।
ਅੱਛਾ।
ਚਲੋ ਮੈਂ ਤਾਂ ਸੀਗਾ ਦੂਰ, ਉਹਨੂੰ ਮੈਂ ਵੈਸੇ ਕਹਿਤਾ ਠੀਕ ਆ। ਉਹਨੇ ਪ੍ਰੋਬਲਮ ਚੈੱਕ ਕਰਕੇ ਕਹਿੰਦਾ ਭਾਜੀ ਇਹਦੇ ਤੇ ਤੀਹ ਹਜ਼ਾਰ ਰੁਪਏ ਲੱਗੂਗਾ। ਮੈਂ ਕਿਹਾ ਵੀਰੇ ਤੇਰੇ ਭਰਾ ਨੇ ਦਸ ਹਜ਼ਾਰ ਰੁਪਏ ਕਮਾਇਆ ਵਾ, ਮੈਂ ਦਸ ਕੋਲੋਂ ਲਾ ਸਕਦਾ ਵੀ ਮੇਰਾ ਗਾਹਕ ਨਾ ਨਾਰਾਜ਼ ਹੋਵੇ, ਪੰਜ ਸੱਤ ਹਜ਼ਾਰ ਉੱਤੇ।
ਅੱਛਾ। ਹੂੰ
ਮੈਂ ਕਿਹਾ ਇਹਨੂੰ ਬੰਨ ਦੇ, ਮੈਂ ਲੁਧਿਆਣੇ ਕੰਮ ਕਰਾ ਦੂੰਗਾ।
ਠੀਕ ਹੈ।
ਬਾਈ ਜੀ ਤੁਸੀਂ ਉਹੀ ਕਾਰ ਦੇ ਉੱਤੇ ਬਾਰਾਂ ਹਜ਼ਾਰ ਰੁਪਏ ਲੱਗੇ ਜਦੋਂ ਮੈਨੂੰ ਕਿਹਾ ਬੰਨ ਦੇ, ਕਿਉਂਕਿ ਪਤਾ ਮੈਂ ਕਿਹਾ ਮੈਂ ਵੀ ਆ ਕੇ ਚੈੱਕ ਕਰਦਾ ਆ ਕੇ। ਤੇ ਮੀਨਸ ਉਹ ਜਿਹੜੀ ਕਾਰ ਆ ਬਾਰਾਂ ਹਜ਼ਾਰ ਰੁਪਏ, ਕੋਈ ਨਹੀਂ ਦੋ ਹਜ਼ਾਰ ਮੇਰਾ ਕੋਲੋਂ ਚਲੇ ਗਿਆ, ਪਰ ਉਹ ਸੈਟੀਸਫਾਈ ਆ।
ਹੂੰ
ਉਹ ਭੈਣ ਦਾ ਫੇਰ ਫੋਨ ਆ ਕੇ ਗਿਆ, ਕਹਿੰਦੀ ਵੀਰ ਜੀ ਕਾਰ ਬਹੁਤ ਵਧੀਆ ਚੱਲਦੀ ਆ।
ਅੱਛਾ।
ਪਰ ਮੈਂ ਜੇ ਹਾਂ ਮੇਰੀ ਖਰੀਦੀ ਹੁੰਦੀ ਦੇਖ ਕੇ ਸਿੱਧੀ ਗੱਲ ਕਰਵਾਤੀ ਆ, ਮੈਂ ਤਾਂ ਉਹਦੇ ਵਿੱਚੋਂ ਕੋਈ ਨਹੀਂ ਸੀਗਾ, ਮੈਂ ਤਾਂ ਪੰਜ ਪੰਜ ਹਜ਼ਾਰ ਕਮਿਸ਼ਨ ਲੈਣ ਵਾਲਾ ਬੰਦਾ ਵਾਂ।
ਹੂੰ ਹੂੰ
ਤੇਲ ਤਾਂ ਹੁਣ ਉਹਨਾਂ ਨੇ ਜਾ ਕੇ ਚੈੱਕ ਕਰਨਾ ਸੀ ਜਿਹਨੇ ਕਾਰ ਲਈ ਆ, ਸਰਵਿਸ ਤਾਂ ਉਹਨਾਂ ਨੇ ਕਰਾਉਣੀ ਸੀਗੀ।
ਹੂੰ
ਚਲੋ ਉਹ ਪਿੱਛੋਂ ਘੱਟ ਸੀਗਾ, ਫਿਰ ਫਿਰ ਵੀ ਜ਼ਿੰਮੇਵਾਰ ਬੈਠੇ ਆ।
ਮਤਲਬ ਕਹਿਣ ਦਾ ਭਾਵ ਇਹ ਆ ਕਿ ਹੁਣ ਤੁਹਾਨੂੰ ਇੰਨਾ ਕੁ ਪਤਾ ਲੱਗ ਗਿਆ ਜਦੋਂ ਕਾਰ ਕਿਸੇ ਦੀ ਲੈਣੀ ਅੱਗੇ ਵੇਚਣੀ ਹੈ ਵੀ ਇਹ ਚੀਜ਼ਾਂ ਬਹੁਤ ਡੀਪਲੀ ਚੈੱਕ ਕਰਨੀਆਂ।
ਹਾਂ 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 ਉਹਨੇ ਉਹ ਖੜਾ ਕੇ ਉਹਨਾਂ ਨੇ ਪਸੰਦ ਕਰ ਲਈ, ਗੱਡੀ ਨਵੀਂ ਸੀਗੀ ਤੇ ਉਹਨਾਂ ਨੇ ਚੈੱਕ ਨਹੀਂ ਕੀਤਾ ਕਿਉਂਕਿ ਸਾਲ ਤੋਂ ਕਾਰ ਖੜੀ ਸੀਗੀ ਤੇ ਸਰਵਿਸ ਵਗੈਰਾ ਨਹੀਂ ਸੀ ਹੋਈ।
ਹਾਂ ਹਾਂ ਹੂੰ
ਚਲੋ ਆਪਾਂ ਕਰਵਾਤੀ, ਨੋ ਪ੍ਰੋਬਲਮ, ਪੈਸੇ ਕਿਹੜਾ ਨਾਲ ਲੈ ਜਾਣੇ ਆ।
ਜਿਹੜੀਆਂ ਅਕਸਰ ਦੇਖਦੇ ਆ ਆਪਾਂ ਕਾਰ ਕਲੱਬਾਂ ਵਾਲੇ ਜਿਹੜੇ ਗੱਡੀਆਂ ਵੇਚਦੇ ਆ, ਉਹਨਾਂ ਦੇ ਆਪਣੇ ਆਫਿਸ ਮੂਹਰੇ ਬਹੁਤ ਗੱਡੀਆਂ ਖੜੀਆਂ, ਜਿਵੇਂ ਤੁਹਾਡੇ ਆਫਿਸ ਮੂਹਰੇ ਖੜੀਆਂ, ਇਹ ਤੁਸੀਂ ਗੱਡੀਆਂ ਲੈ ਕੇ ਰੱਖੀਆਂ ਹੁੰਦੀਆਂ ਕਿਵੇਂ ਆ?
ਜੀ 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 ਬਾਈ ਜੀ ਤੁਸੀਂ ਦੇਖੋ ਇਹਦੇ ਵਿੱਚ ਪਤਾ ਕੀ ਆ ਜਾਂਦਾ ਵਾ, ਕੁਛ ਕਾਰਾਂ ਅਸੀਂ ਲੈ ਵੀ ਲੈਂਦੇ ਆ, ਕੁਛ ਇਨਵੈਸਟਰ ਵੀ ਆ ਜਾਂਦੇ ਸਾਡੇ ਕੋਲ।
ਹੂੰ ਠੀਕ ਹੈ।
ਬੰਦੇ ਕਹਿੰਦੇ ਵੀ ਚਲੋ ਵਿਸ਼ਵਾਸ ਆ, ਦੇਖੋ ਇਕੱਲਾ ਬੰਦਾ ਤਾਂ ਕੋਈ ਵੱਡਾ ਨਹੀਂ ਹੁੰਦਾ ਹਨਾ, ਦੋ ਚਾਰ ਪੰਜ ਵੀਰ ਭਾਈ ਵੀ ਆ ਜਾਂਦੇ ਆ, ਉਹ ਵੀ ਕਹਿੰਦੇ ਵੀ ਸਾਡੀ ਇਨਵੈਸਟਮੈਂਟ ਕਰ ਦਿਓ।
ਹੂੰ ਹੂੰ ਹੂੰ
ਜਿਵੇਂ ਕੋਈ ਕਾਰ, ਉਹ ਕਹਿੰਦੇ ਨਾ ਅਸੀਂ ਕਾਰ ਲੈਣ ਜਾਣਾ ਨਾ ਅਸੀਂ ਵੇਚਣੀ ਆ, ਤੁਸੀਂ ਸਾਨੂੰ ਦੱਸੋ ਵੀ ਕਿੰਨੇ ਪੈਸੇ ਦਿੰਦੇ ਹੋ। ਜਿਵੇਂ ਅਗਲਾ ਕਹਿੰਦਾ ਚਲੋ ਜੀ ਪੰਜ ਲੱਖ ਰੁਪਏ ਬੈਂਕ 'ਚ ਵੀ ਪਿਆ, ਉਹਦਾ ਕੀ ਵਿਆਜ ਮਿਲਣਾ ਵਾ, ਜੇ ਪੰਦਰਾਂ ਵੀਹ ਹਜ਼ਾਰ ਮਹੀਨੇ ਦਾ ਜੁੜੀ ਜਾਵੇ ਨਾਲ ਅਗਲਾ ਵਿਸ਼ਵਾਸ ਕਰਕੇ ਦੇ ਵੀ ਦੇ ਜਾਂਦਾ।
ਹੂੰ ਠੀਕ ਹੈ।
ਤੇ ਕੁਛ ਤੁਸੀਂ ਮੰਨ ਕੇ ਚੱਲੋ ਮੇਰੇ ਕੋਲ ਪੰਜਾਹ ਪੰਜਾਹ ਪਰਸੈਂਟ ਹੁੰਦਾ, ਕਸਟਮਰ ਮੇਰੇ ਕੋਲ ਜ਼ਿਆਦਾ ਖੜਾ ਜਾਂਦੇ ਕਾਰਾਂ।
ਹੂੰ ਹੂੰ ਅੱਛਾ।
ਆਪਣਾ ਪਿਆਰ ਬਹੁਤ ਆ ਕਿਸੇ ਨਾਲ ਵੀ,
ਕਿੰਨੇ ਟਾਈਮ ਕਢਾ ਦਿੰਦੇ ਹੋ ਗੱਡੀ ਉਹਦੀ?
ਇਦਾਂ ਕੋਈ ਪੱਕਾ ਨਹੀਂ, ਕਈ ਵਾਰੀ ਦੋ ਦੋ ਮਹੀਨੇ ਵੀ ਲੱਗ ਜਾਂਦੇ ਆ, ਕਈ ਵਾਰੀ ਅੱਜ ਆਉਂਦੀ ਆ, ਜੇ ਜਦੀ ਕਸਟਮਰ ਨੂੰ ਕਦੀ ਕਸਟਮਰ ਲੱਗ ਗਿਆ ਉਹ ਅੜ ਵੀ ਜਾਂਦਾ ਰੇਟ ਦੇ ਉੱਤੇ।
ਹਾਂ ਹਾਂ ਹਾਂ
ਜਦੋਂ ਮੰਨ ਲਓ ਤਿੰਨ ਲੱਖ ਦੀ ਕਾਰ ਵਿਕਦੀ ਵੀ ਤਿੰਨ ਦੀ ਹੋਈ ਆ, ਉਹ ਜਾਣ ਕੇ ਕਹੀ ਜੋ ਨਹੀਂ ਜੀ ਮੈਨੂੰ ਘੱਟ ਦੇਣੀ ਨਹੀਂ, ਜੇ ਦੋ ਚਾਰ ਦਿਨ ਖੜੀ ਰਹਿੰਦੀ ਹੈ, ਜੇ ਕੋਈ ਵਿਆਹ ਦੇ ਵਿੱਚ ਅਗਲਾ ਕਹਿੰਦਾ ਪੰਜ ਦਸ ਹਜ਼ਾਰ ਘੱਟ ਘੱਟ ਦੇ ਦਿਓ ਜੀ।
ਹੂੰ ਹੂੰ ਅੱਛਾ, ਕਈ ਵਾਰ ਕਸਟਮਰ ਹੁਣ ਤਾਂ ਅੱਖ ਪਛਾਣ ਲੈਂਦੇ ਤੁਸੀਂ, ਕਈ ਵਾਰ ਬੰਦਾ ਕਾਰ ਲੈਣੀ ਨਹੀਂ ਹੁੰਦੀ, ਉਹ ਨਖਰੇ ਜੇ ਕਰਦ ਕਾਰ ਐਂ ਦੇਖਦਾ, ਉਹ ਵੀ ਹੁੰਦਾ।
ਚੱਕਰ ਪਤਾ ਕੀ ਆ, ਤੁਸੀਂ ਇੱਥੇ ਵਿਜ਼ਿਟ ਕਰਦੇ ਹੋ, ਤੁਸੀਂ ਬੈਠੇ ਆ ਹੁਣ ਵੀ ਵੀਰ ਵੀ ਹੁਣੀ ਬੈਠੇ ਨੇ ਕਈ ਹਨਾ, ਤੇ ਕਈ ਮੈਂ ਚਲੋ ਸਾਰਿਆਂ ਨੂੰ ਮਾੜਾ ਚੰਗਾ ਨਹੀਂ ਕਹਿੰਦਾ ਹਨਾ, ਤੇ ਨੱਬੇ ਪਰਸੈਂਟ ਲੋਕੀ ਵੈਸੇ ਹੀ ਕਾਰ ਦੇਖਣ ਆ ਕੇ ਵਾਪਸ ਮੁੜ ਜਾਂਦੇ ਆ।
ਹਾਂ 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 ਹਾਂ
ਸਾਨੂੰ ਪਤਾ ਲੱਗ ਜਾਂਦਾ ਵੀ ਹਾਂ ਅਸੀਂ ਚਲੋ ਦੇਖੇ ਵੀਰੇ ਵੀਰੇ ਸਾਡਾ ਕੰਮ ਆ ਲੋਕਾਂ ਨੂੰ ਦੱਸਣਾ, ਲੈਣਾ ਨਾ ਲੈਣਾ ਉਹਨਾਂ ਦੀ ਚੀਜ਼ ਅੱਗੇ ਅਗਲੀ ਬਰਾਬਰ ਹਨਾ।
ਪਤਾ ਲੱਗ ਜਾਂਦਾ ਹੁਣ। ਹਾਂ ਹਾਂ ਹਾਂ
ਪਰ ਮੈਂ ਇੱਕ ਤੁਹਾਨੂੰ ਦਾਅਵੇ ਨਾਲ ਗੱਲ ਕਹਿ ਸਕਦਾ ਵੀ ਜਿਹੜੀ ਮੈਂ ਚੀਜ਼ ਦਊਂਗਾ ਤੇ ਉਹਦੇ ਮੈਂ ਗਾਰੰਟੀ ਹੋਊਗੀ ਆਪਣੀ, ਕੋਈ ਇਦਾਂ ਨਹੀਂ ਹੋਊਗਾ ਚਾਹੇ ਮੈਂ ਕਮਿਸ਼ਨ ਤੇ ਵੇਚਾਂ, ਚਾਹੇ ਮੈਂ ਆਪ ਲਿਆ ਕੇ ਕਾਰ ਅੱਗੇ ਸੇਲ ਕਰਾਂ, ਤੇ ਬਿਨਾਂ ਗਾਰੰਟੀ ਦੇ ਜੇ ਕੋਈ ਪ੍ਰੋਬਲਮ ਆਈ ਤਾਂ ਕਾਰ ਵਾਪਸ ਤੇ ਪੈਸੇ ਵਾਪਸ।
ਹੂੰ ਹੂੰ ਵੈਕਟਰ ਦਾਅਵਾ ਕਰਦਾ ਪਿਆ ਹੈ ਕਿ ਜਿਹੜੀ ਮੇਰੇ ਕੋਲ ਗੱਡੀ ਆਊਗੀ ਚਾਰ ਤੋਂ ਪੰਜ ਮਹੀਨੇ ਤੁਸੀਂ ਆਰਾਮ ਨਾਲ ਚਲਾ ਕੇ ਦੇਖ ਸਕਦੇ ਹੋ।
ਦੇਖ ਸਕਦੇ ਹੋ, ਨੋ ਪ੍ਰੋਬਲਮ।
ਬਟ ਵੈਕਟਰ ਸਾਹਿਬ, ਇਹ ਤੋਂ ਬਿਨਾਂ ਮੈਂ ਫੇਰ ਉੱਥੇ ਇੱਕ ਵਾਰ ਫੇਰ, ਕਿਉਂਕਿ ਲੋਕਾਂ ਨੂੰ ਇੱਕ ਮੈਂਟਲੀ ਬਹੁਤ ਸਕੂਨ ਚਾਹੀਦਾ, ਬਹੁਤ ਖਾਸ ਇੰਟਰਵਿਊ ਕਰਦੇ ਪਏ ਆ ਇਹ, ਲੋਕਾਂ ਨੂੰ ਬਹੁਤ ਫਾਇਦਾ ਹੋਊ ਇਹਦੇ ਨਾਲ ਕਿ ਵੈਕਟਰ ਤੋਂ ਬਿਨਾਂ ਜੇ ਕਿਸੇ ਕਾਰ ਕਲੱਬ ਵਾਲੇ ਕੋਲ ਚਲੇ ਗਿਆ, ਉਹਨੇ ਕਾਰ ਦੇਖਣੀ ਹੈ, ਥੋੜਾ ਜਿਹਾ ਆਪਣੇ ਹਿਸਾਬ ਦੇ ਨਾਲ ਵੀ ਪੱਕਾ ਹੋ ਜਾਵੇ, ਉਹ ਫੇਰ ਵੀ ਕਿਹੜੀ ਚੀਜ਼ ਦੇ।
ਜੀ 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 ਤੁਹਾਡੀ ਗੱਲ ਸਰ, ਤੁਹਾਡੀ ਗੱਲ ਵਿਚਾਲੇ ਆ, ਮੈਂ ਨੰਬਰ ਸ਼ੇਅਰ ਕਰ ਦੇਣਾ ਵਾ ਅੱਠ ਨੌਂ ਛੇ ਅੱਠ ਇੱਕ ਜ਼ੀਰੋ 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 ਸੱਤ, ਨੜਿੰਨਵੇਂ ਛੇ ਇਕਿਆਸੀ ਚਾਰ ਜ਼ੀਰੋ ਸੱਤ।
ਹਾਂ ਹਾਂ
ਤੁਹਾਡਾ ਨਾਮ ਲੈ ਕੇ ਜਦੋਂ ਬੰਦਾ ਮੇਰੇ ਕੋਲ ਕਿਸੇ ਵੀ ਪੰਜਾਬ 'ਚ ਬੈਠਾ, ਜੇ ਕੋਈ ਉਹਨੇ ਸਲਾਹ ਲੈਣੀ ਹੈ ਮੇਰੇ ਤੋਂ, ਨੋ ਪ੍ਰੋਬਲਮ।
ਹਾਂ
ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਮੈਂ ਫੋਨ ਤੇ ਅਵੇਲੇਬਲ ਹੁੰਨਾ ਵਾਂ। ਇਹ ਕੰਮ ਦੇ ਵਿੱਚ ਆਪਦੇ ਵਿੱਚ ਜਦੋਂ ਮਰਜ਼ੀ ਜਿਹੜੀ ਮਰਜ਼ੀ ਸਲਾਹ ਲੈ ਸਕਦਾ ਵਾ, ਉਹ ਫ੍ਰੀ ਆਫ ਕਾਸਟ ਦਿੱਤੀ ਜਾਊਗੀ।
ਹੂੰ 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 ਹੂੰ
ਹਾਂ, ਇੱਥੇ ਤੱਕ ਮੰਨ ਲਓ ਬਰਨਾਲੇ ਤੋਂ ਕਾਰ ਲੈਂਦਾ ਬੰਦਾ, ਉਹ ਮੈਨੂੰ ਕਾਲ ਵੀ ਕਰ ਦੇਵੇ, ਮੈਂ ਉੱਥੇ ਵੀ ਬੰਦਾ ਪ੍ਰੋਵਾਈਡ ਕਰਵਾ ਦੂੰਗਾ ਵੀ ਜਾ ਉਹ ਬੰਦੇ ਨੂੰ ਚੈੱਕ ਚੈੱਕ ਕਰਾ ਲਿਆ ਵੀ ਮੇਰੇ ਵਿਸ਼ਵਾਸ ਵਾਲਾ ਬੰਦਾ ਵਾ।
ਹੂੰ ਹੂੰ ਹੂੰ
ਚੀਜ਼ ਤਾਂ ਦੇਖਣੀ ਪੈਂਦੀ ਆ, ਜੇ ਆਪਾਂ ਕਹੀਏ ਛੋਟੇ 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 ਚੀਜ਼ਾਂ ਦੇਖਣੀਆਂ ਪੈਂਦੀਆਂ ਹਨਾ।
ਬਹੁਤ ਹੋ ਜਾਂਦੀ, ਬਹੁਤ ਹੋ ਜਾਂਦੀ
ਹੁਣ ਅਸੀਂ ਜੇ ਕੋਈ ਕਾਰ ਲੈਂਦੇ ਹਾਂ, ਉਹਦੇ ਟਾਇਰ ਪੈਣ ਵਾਲੇ ਆ, ਮੰਨ ਲਓ ਉਹਦੀ ਸਰਵਿਸ ਹੋਣ ਵਾਲੀ ਆ, ਨਿੱਕੀਆਂ ਨਿੱਕੀਆਂ ਗੱਲਾਂ ਜਾਂ ਉਹਨੂੰ ਸਾਫ਼ ਸਫਾਈਆਂ ਹੋਣਾ, ਅਸੀਂ ਵੀ ਕਰਕੇ ਹੀ ਦਿੰਦੇ ਆ। ਸਾਡੀ ਥੋੜ੍ਹੀ ਜਿਹੀ ਸੋਚ ਹੋਰ ਆ ਵੀ ਥੋੜ੍ਹੇ ਜਿਹੇ ਪੈਸੇ ਬਚੇ ਤਾਂ ਕਾਰ ਦੇ ਦਈਏ। ਕਈ ਬੰਦੇ ਦੀ ਸੋਚ ਇਹ ਆ ਵੀ ਜੀ ਮੈਂ ਤਾਂ ਜੀ ਪੰਜਾਹ ਬਚਾਊਂਗਾ ਫਿਰ ਮੈਂ ਕਾਰ ਵੇਚੂੰਗਾ। ਜਿੰਨੇ ਤੁਸੀਂ ਘੱਟ ਬਚਾਓਗੇ, ਦਸ ਬਾਰਾਂ ਪੰਦਰਾਂ ਹਜ਼ਾਰ ਬਚਾਓਗੇ, ਗਾਂਹ ਕਾਰ ਉਹਨਾਂ ਪੈਸਿਆਂ ਦੀ ਹੋਰ ਲੈ ਲਓਗੇ। ਇੱਕ ਮੇਰੇ ਕੋਲ ਕਾਰ ਖੜੀ ਆ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਤਿੰਨ ਸਾਲ ਦੀ ਮੇਰੇ ਕੋਲ ਕਾਰ ਖੜੀ ਆ, ਮੈਂ ਉਹਦੇ ਵਿੱਚ ਸਾਢੇ ਤਿੰਨ ਲੱਖ ਰੁਪਈਆ ਘਾਟਾ ਪਾ ਰਿਹਾ, ਮੇਰੀ ਪੱਕੇ 'ਚ ਸਾਰੀ ਪੇਮੈਂਟ ਗਈ ਹੋਈ ਆ।
ਜੀ। ਅੱਛਾ। ਹੂੰ
ਕਾਰਨ ਜਿਹੜੀ ਉਹਦੇ ਤੇ ਬਾਰਾਂ ਤੇਰਾਂ ਲੱਖ ਰੁਪਈਆ ਮੇਰਾ ਲਾਇਆ ਹੋਇਆ ਵਾ, ਉਹ ਉਹ ਘਟੀ ਹੋਈ ਜਾਣਾ, ਉਹ ਤੇਰਾਂ ਤੋਂ ਦਸ ਰਹਿ ਗਿਆ।
ਹੂੰ
ਜੇ ਉਹ ਮੈਂ ਅੱਜ ਸਾਢੇ ਨੌ ਦੀ ਵੇਚ ਦਿੰਦਾ ਵਾ, ਉਹ ਆਉਣ ਵਾਲੇ ਸਾਲ ਦੇ ਵਿੱਚ ਦੋ ਸਾਲਾਂ ਦੇ ਵਿੱਚ ਉਹਨੇ ਤੇਰਾਂ ਲੱਖ ਕਵਰ ਕਰ ਜਾਣਾ ਵਾ।
ਹੂੰ
ਜੇ ਮੈਂ ਅੜਿਆ ਰਵਾਂ, ਨਹੀਂ ਜੀ ਮੈਂ ਤਾਂ ਵੇਚਣੀ ਨਹੀਂ, ਚਲੋ ਮਾਰਕੀਟ ਠੰਡੀ ਹੈ, ਨਹੀਂ ਵਿਕੀ, ਕੋਈ ਸੋਨ ਇਦਾਂ ਦਾ ਚੀਜ਼ ਆ ਗਈ, ਪਰ ਇਹ ਵੀ ਦੇਖਣਾ ਕਿ ਨਾ ਜੋ ਘਟ ਗਈ ਆ, ਜਿੰਨੇ ਪੈਸੇ ਆਪਾਂ ਵੱਟ ਲਏ ਆ ਵੀ ਚਲੋ ਹੋਰ ਵੀਹ ਪੱਚੀ ਨਾਲ ਰਲਾ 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 ਉਹਨੇ ਹੌਲੀ ਉੱਥੇ ਚੀਜ਼ ਤੇ ਪਹੁੰਚ ਜਾਂਗੇ।
ਨਹੀਂ ਵੀ ਹਾਂ ਹਾਂ ਹੂੰ ਹੂੰ ਹੂੰ
ਬਾਕੀ ਇਹ ਬਿਜ਼ਨਸ ਆ, ਵਾਧੇ ਘਾਟੇ ਚੱਲਦੇ ਰਹਿੰਦੇ ਆ, ਤੇ ਜੇ ਤੁਸੀਂ ਬਿਜ਼ਨਸ 'ਚ ਘਾਟਾ ਨਹੀਂ ਖਾਧਾ ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ।
ਆਖਰੀ ਸਵਾਲਾਂ ਤੇ ਆ ਜਾਂਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤਾਂ ਇਹ ਗੱਲ ਕਰਦੇ ਹਾਂ ਕਿ ਜਦੋਂ ਆਪਾਂ, ਤੁਸੀਂ ਜਿਵੇਂ ਗੱਲ ਕਰਦੇ ਸੀ ਵੀ ਕਾਰ ਦੇ ਤੁਹਾਨੂੰ ਪਤਾ ਵਾ ਚੀਜ਼ਾਂ ਦੇ ਬਾਰੇ, ਲੋਕਾਂ ਨੂੰ ਨਹੀਂ ਪਤਾ, ਪਰ ਕਈ ਵਾਰ ਲੋਕ ਜਿਹੜੇ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਸਭ ਸਵਾਲ ਕੀਤਾ ਕਿ ਵਿਸ਼ਵਾਸ ਨਹੀਂ ਕਰਦੇ, ਅੱਜ ਕੱਲ੍ਹ ਇਹ ਹੈਗਾ, ਡਰਦੇ ਆ ਕਈ ਲੋਕ, ਮੰਨ ਕੇ ਚੱਲੋ ਕਿ ਵਿਸ਼ਵਾਸ
ਜੀ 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 ਨਹੀਂ ਕਰਦੇ, ਬਿਲਕੁਲ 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 ਬਿਲਕੁਲ। ਉਹ ਵਿਸ਼ਵਾਸ ਕਰਦੇ ਨਹੀਂ ਸਾਡੇ, ਵਿਸ਼ਵਾਸ ਤਾਂ ਕਰਦੇ ਵੀ ਜਿਹੜੇ ਵਿਸ਼ਵਾਸਘਾਤ ਕਰਨ ਵਾਲੇ ਆ, ਅੱਜ ਕਾਰ ਵੇਚਤੀ ਬਾਨਾ ਕੋਈ ਟੈਨਸ਼ਨ ਹੀ ਹੈ ਨਹੀਂ ਵੀ ਆਪਾਂ ਬਸ ਹਾਂ ਵਿਹਲੇ ਵਿਹਲੇ, ਉਹ ਕੰਮ ਨਹੀਂ ਹੋਣਾ।
ਹੂੰ ਹਾਂ ਵੇਚਤੇ ਵਿਹਲੇ ਵਿਹਲੇ। ਹਾਂ, ਮੈਂ ਉਹੀ ਸਵਾਲ ਤੇ ਆ ਗਿਆ।
ਚੀਜ਼ ਲਾ ਕੇ ਇਹਨਾਂ ਦਾ ਉਹ ਤੁਹਾਡੇ ਪੈਸੇ ਆ ਚਾਰ ਪੰਜ, ਇੱਕ ਚੀਜ਼ ਨਹੀਂ ਪਸੰਦ ਆਈ ਦੂਸਰੀ ਲੈ ਲਓ, ਦੂਸਰੀ ਨਹੀਂ ਤੀਸਰੀ ਲੈ ਲਓ, ਥੋੜੀ ਜਿਹੀ ਮਿਹਨਤ ਵੱਧ ਲੱਗਦੀ ਆ ਥੋੜੀ, ਮਤਲਬ ਕੋਈ ਵੀ ਆ।
ਹਾਂ ਹਾਂ ਹੂੰ ਹੂੰ
ਜੇ ਹੁਣ ਤੁਸੀਂ ਮੈਂ ਕਹਾਂ ਬਿਨਾਂ ਕਮਿਸ਼ਨ ਤੋਂ ਮੈਂ ਕੰਮ ਕਰ ਲੂੰਗਾ ਜੀ, ਉਹ ਤਾਂ ਹੋਣਾ ਨਹੀਂ ਹੈਗਾ।
ਨਹੀਂ ਹੋਣਾ।
ਤੁਹਾਨੂੰ ਵੀ ਪਤਾ ਮੈਂ ਘਰ ਬਸੇਰਾ ਆਪਣਾ ਰੋਟੀ ਰੋਜੀ ਰੋਟੀ ਲਈ ਤੁਰੇ ਫਿਰਦੇ ਆ।
ਨਹੀਂ ਹੂੰ
ਜਿਹੜੇ ਉਹ ਕਹਿੰਦੇ ਆ ਉਹ ਫਿਰ ਵੱਧ ਪੈਸੇ ਲੈ ਜਾਂਦੇ ਆ।
ਜਿਹੜੇ ਬੰਦੇ ਨੇ ਕਾਰ ਲੈ ਲਈ ਕਿਸੇ ਗਲਤ ਬੰਦੇ ਤੋਂ, ਜਮਾ ਘਾਟਾ ਖਾ ਕੇ ਬਹਿ ਗਿਆ, ਅਗਲੇ ਬੰਦੇ ਨੇ ਹੱਥ ਖੜੇ ਕਰਤੇ ਵੀ ਮੇਰੇ ਤੋਂ ਨਹੀਂ ਠੀਕ ਹੋਣੀ, ਮੈਂ ਤਾਂ ਤੂੰ ਦਬਾ ਤੇ ਕਰ, ਉਹ ਮਤਲਬ ਬਸ ਘਾਟਾ ਪੈ ਗਿਆ, ਉਹ ਘਾਟਾ ਪੈ ਹੈਗੇ ਆ।
ਜੀ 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 ਹਾਂਜੀ, ਉਹ ਇਦਾਂ ਦੇ ਵਿੱਚ ਹੈਗੇ ਬੰਦੇ ਹੈਗੇ ਆ, ਜ਼ਰੂਰੀ ਤਾਂ ਨਹੀਂ ਆ ਦੇਖੋ ਪੰਜੇ ਉਂਗਲਾਂ ਜਿਵੇਂ ਬਰਾਬਰ ਨਹੀਂ ਹੈਗੀਆਂ ਨਾ, ਪਰ ਤੁਹਾਨੂੰ ਵੀ ਪਤਾ ਵੀ ਇੱਕ ਆਪਣਾ ਨਾਮ ਆ ਏਰੀਏ ਦੇ ਵਿੱਚ ਹਨਾ, ਇੱਕ ਖਾਨਦਾਨ ਦੇ ਵਿੱਚੋਂ ਆਪਾਂ ਹੈਗੇ ਆ ਹਨਾ, ਪੂਰਾ ਖਾਨਦਾਨ ਦਾ ਆਪਣੇ ਦਾ ਨਾਮ ਆ।
ਨਹੀਂ ਹੁਣ ਹਾਂ ਹਾਂ ਹੂੰ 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 ਜੀ ਹੂੰ
ਫਿਰ ਰਾਜਨੀਤੀ ਦੇ ਵਿੱਚ ਵੀ ਤੁਹਾਨੂੰ ਪਤਾ ਵਾ ਹਨਾ। ਕਿਸੇ ਦੇ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਇੰਟਰਵਿਊ ਦਿੰਦਾ, ਛੋਟੀ ਜਿਹੀ ਗੱਲ ਦੱਸ ਰਿਹਾ ਮੈਂ ਮੈਂ ਚਲੋ ਸੁਣਦੇ ਵੀ ਹੋਣਗੇ ਬੰਦੇ ਬੰਦੇ ਕਿਸੇ ਦੇ ਕੋਈ ਕਾਰ ਲੈਣ ਆ ਗਏ, ਕਹਿੰਦੇ ਸਾਡਾ ਇੰਨਾ ਬਜਟ ਆ।
ਹਾਂ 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 ਹੂੰ
ਉਹ ਕੋਈ ਕਾਰ ਖੜੀ ਸੀ ਇੱਥੇ, ਕੋਈ ਖੜਾ ਕੇ ਗਿਆ ਸੀ, ਉਹਨਾਂ ਨੂੰ ਬੁਲਾ ਲਿਆ, ਉਹ ਲਾਲ ਰੰਗ ਦੀ ਕਾਰ ਸੀਗੀ, ਉਹ ਲੈ ਗਏ ਜੀ।
ਹੂੰ ਹੂੰ
ਜਿਵੇਂ ਆਪਣੇ ਜੱਟ ਜ਼ਿਮੀਂਦਾਰ, ਕਿਸੇ ਦਾ ਫੋਨ ਆ ਗਿਆ, ਕਹਿੰਦੇ ਵਿਕਟਰ ਜੀ ਇਹ ਪੈਸੇ ਤੁਹਾਨੂੰ ਆਹ ਜਿਹੜਾ ਮੈਨੂੰ ਤਿੰਨ ਚਾਰ ਲੱਖ ਰੁਪਈਏ ਦੀ, ਕਹਿੰਦੇ ਛੇ ਲੱਖ ਦੀ ਕਾਰ ਸੀ, ਤਿੰਨ ਦੇ ਕੇ ਤਿੰਨ ਰਹਿ ਗਿਆ, ਵੀ ਹਫ਼ਤੇ ਤੱਕ ਦੇਣਗੇ।
ਹੂੰ
ਕਿਸੇ ਮੇਰੇ ਰਿਸ਼ਤੇਦਾਰ ਤੋਂ ਫੋਨ ਕਰਾਤਾ।
ਹੂੰ
ਮੈਂ ਕਿਹਾ ਚਲੋ ਬੰਦੇ ਨੂੰ ਮੈਂ ਕਹਤਾ, ਮੈਂ ਚੈੱਕ ਭਰਿਆ ਦਿੱਤਾ ਆਪਦਾ, ਉਹਨੂੰ ਚੈੱਕ ਫੜਾਤਾ ਬੰਦੇ ਨੂੰ।
ਹੂੰ
ਤੇ ਉਹ ਜੀ ਚਾਰ ਪੰਜ ਦਿਨਾਂ ਬਾਅਦ ਬਾਪੂ ਜੀ ਵਾਪਸ ਕਾਰ ਲੈ ਕੇ ਆ ਗਏ, ਨਾਲ ਉਹਦੀਆਂ ਮਤਲਬ ਬੇਟੀਆਂ ਬਾਹਰ ਸੀਗੀਆਂ, ਉਹ ਆਈਆਂ ਸੀ, ਉਹ ਆ ਗਈਆਂ ਜੀ।
ਅੱਛਾ।
ਉਹਨਾਂ ਨੂੰ ਰੰਗ ਪਸੰਦ ਨਹੀਂ ਸੀਗਾ। ਹੁਣ ਦੱਸੋ ਮੇਰੇ ਕੀ ਕਸੂਰ ਆ?
ਹੂੰ
ਠੀਕ ਆ, ਛੇ ਲੱਖ ਦੀ ਕਾਰ ਵੇਚੀ, ਆਮੋ ਸਾਹਮਣੇ ਡੀਲ ਕਰਵਾਤੀ, ਆਪਦੀ ਛੇ ਛੇ ਹਜ਼ਾਰ ਰੁਪਏ ਕਮਿਸ਼ਨ ਲੈ ਲਈ ਤੇ ਤਿੰਨ ਲੱਖ ਦੀ ਮੈਂ ਰਿਸਪੌਂਸਿਬਿਲਟੀ ਲੈ ਲਈ।
ਹੂੰ
ਬਾਈ ਜੀ ਮੈਂ ਕੋਈ ਉਹ ਨਹੀਂ ਕਹੂੰਗਾ ਜਿਹੜੀ ਮੇਰੇ ਨਾਲ ਹੋਈ ਹੈ, ਗੱਲ ਹੋਊਗੀ ਤਿੰਨ ਕੁ ਸਾਲ ਦੀ।
ਅੱਛਾ। ਹੂੰ
ਉਹਨਾਂ ਨੇ ਜੀ ਮੇਰੇ ਤੇ ਥਾਣੇ ਕੰਪਲੇਂਟ ਦਿੱਤੀ। ਦੱਸੋ ਹੁਣ ਮੈਂ ਕੀ ਕਹਾਂ?
<laughs> ਰੰਗ ਕਰਕੇ।
ਆਮੋ ਸਾਹਮਣੇ ਤੁਸੀਂ ਬੈਠੇ ਹੋ, ਥੋੜੀ ਡੀਲ ਕਰਵਾਤੀ, ਰੰਗ ਉਹ ਕਿਹੜਾ ਘਰੇ ਜਾ ਕੇ ਧੋ ਕੇ ਚਿੱਟਾ ਨਿਕਲ ਆਉਣਾ ਸੀਗਾ, ਉਹ ਸਸਤੀ ਤਾਂਹੀਓ ਮਿਲੀ ਆ।
ਹਾਂ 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 ਹਾਂ
ਸਾਢੇ ਸੱਤ ਲੱਖ ਵਾਲੀ ਕਾਰ ਛੇ ਲੱਖ 'ਚ ਮਿਲ ਗਈ ਆ।
ਠੀਕ ਆ।
ਉਹਨੇ ਜੀ ਮੇਰੇ ਥਾਣੇ ਕੰਪਲੇਂਟ ਦਿੱਤੀ। ਮੈਂ ਜਾ ਕੇ ਘਰੇ ਗੱਲ ਸ਼ੇਅਰ ਕੀਤੀ ਆਪਣੇ ਪਾਪਾ ਫਾਦਰ ਸਾਹਿਬ ਨਾਲ। ਮੈਂ ਕਿਹਾ ਪਾਪਾ, ਉਹ ਕਹਿੰਦਾ ਪੁੱਤ ਨਾਰਮਲ ਗੱਲਾਂ ਇਹਦਾ ਚੱਲਦੀਆਂ ਰਹਿੰਦੀਆਂ ਵਾ।
ਹਾਂ ਹਾਂ ਹਾਂ
ਮੈਂ ਜਾ ਕੇ ਜਦੋਂ ਪੁੱਛਿਆ, ਉਹ ਉਹਨਾਂ ਨੇ ਜੀ ਲਿਖ ਕੇ ਸਾਨੂੰ ਗਲਤ ਕਾਰ ਦਿੱਤੀ, ਆਹ ਦਿੱਤਾ, ਉਹ ਦਿੱਤਾ, ਉਹਨਾਂ ਨੇ ਦਸ ਬਾਰਾਂ ਚੀਜ਼ਾਂ ਲਿਖ ਕੇ ਦਿੱਤੀਆਂ।
ਹਾਂ
ਮੈਂ ਉੱਥੇ ਇੰਸਪੈਕਟਰ ਸਾਹਿਬ ਨੂੰ ਮਿਲਿਆ, ਮੈਂ ਕਿਹਾ ਹਾਂਜੀ ਸਰ। ਉਹਨਾਂ ਨੇ ਜਾਣੀ ਬੰਦਿਆਂ ਨੇ ਸਾਡੀ ਪਾਰਟੀ ਦਾ ਕੋਈ ਬੰਦਾ ਨਹੀਂ ਛੱਡਿਆ ਜਿਹਦੇ ਕੋਲ ਵੈਕਟਰ ਦੀ ਉਹਨਾਂ ਚੜ੍ਹਾਈ ਨਾ ਕੀਤੀ ਹੋਵੇ।
ਅੱਛਾ। ਹੂੰ
ਮੈਂ ਕਿਹਾ ਜੀ ਮੈਨੂੰ ਬਾਰਾਂ ਹਜ਼ਾਰ ਰੁਪਏ ਬਚਿਆ, ਮੇਰੇ ਤੋਂ ਪੱਚੀ ਹਜ਼ਾਰ ਹੋਰ ਲੈ ਲਓ, ਪਰ ਮੇਰੀ ਇਹ ਖਪਾਈ ਬਹੁਤ ਕਰਾ ਰਹੇ ਆ।
ਹੂੰ
ਸਾਡੇ ਜ਼ਿਲ੍ਹਾ ਪ੍ਰਧਾਨ ਕੋਲ, ਸਾਡੇ ਕਿਸੇ ਐਮ ਐਲ ਏ ਕੋਲ, ਸਾਡੇ ਜਿਹਦਾ ਫੋਨ ਆਇਆ ਕਰੇ, ਜਿਹਦਾ ਵੀ ਫੋਨ ਆਇਆ ਕਰੇ, ਉਹ ਲਾਲ ਬਰੀਜਾ ਬਾਰੇ ਆਇਆ ਕਰੇ। ਜਾਣੀ ਹੁਣ ਵੀ ਮੈਨੂੰ ਸੁਪਨੇ 'ਚ ਦਿੰਦੀ ਆ ਕਾਰ।
<laughs> ਹਾਂ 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 ਹਾਂ
ਗੱਲ ਕੁਛ ਵੀ ਨਹੀਂ ਹੈਗੀ, ਜਦੋਂ ਮੈਂ ਆਪਦੇ ਕੋਲੋਂ ਲੈ ਕੇ ਵੇਚੀ ਹੋਵੇ, ਸਸਤੀ ਦੀਗੀ ਉਹਨਾਂ ਨੂੰ। ਫਿਰ ਗੱਲ ਜਦੋਂ ਇੰਸਪੈਕਟਰ ਨੇ ਘੂਰ ਕੇ ਪੁੱਛਿਆ, ਉਹ ਕੁੜੀ ਇੱਕ ਐਨ ਆਰ I C, ਉਧਰੋਂ ਕੰਪਲੀਟ ਕਰਾਤੀ।
ਹਾਂ ਹਾਂ
ਕਹਿੰਦਾ ਬਾਪੂ ਜੀ ਗੱਲ ਕੀ ਹੈ ਸਹੀ ਦੱਸੋ। ਕਹਿੰਦਾ ਸਾਨੂੰ ਰੰਗ ਪਸੰਦ ਨਹੀਂ।
ਦਸ।
ਦੱਸੋ ਹੁਣ ਮੈਣੀ ਮੇਰੀ ਖੇ ਖੇ ਹੋ ਗਈ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ, ਜਿਹੜੀ ਆਪਣੀ ਬਣੀ ਆ।
ਹੂੰ ਹੂੰ ਹੂੰ
ਉਹ ਮੈਂ ਅੱਜ ਵੀ ਗੱਲ ਦੇਖੋ, ਮੈਂ ਗੱਲ ਸ਼ੇਅਰ ਵੀ ਨਹੀਂ ਸੀ ਕਰਨਾ ਚਾਹੁੰਦਾ ਇਹ ਗੱਲ, ਪਰ ਮੈਂ ਕਹਿੰਦਾ ਯਾਰ ਸ਼ੇਅਰ ਹੋਵੇ ਗੱਲ ਇਹ।
ਹੂੰ ਹੂੰ
ਤੁਸੀਂ ਯਾਰ ਪਹਿਲਾਂ ਦੇਖੋ ਵੀ ਕਿਹੜੇ ਕਲਰ ਦੀ ਲੈ ਰਹੇ ਹੋ ਹਨਾ, ਜਾਂ ਕਿਵੇਂ ਲੈ ਰਹੇ ਹੋ।
ਹੂੰ
ਆਪਣੇ ਨੇੜੇ ਹੀ ਪਿੰਡ ਆ, ਉਹ ਬਜ਼ੁਰਗ ਸਾਡੇ ਫਾਦਰ ਸਾਹਿਬ ਦੀ ਉਮਰ ਦਾ ਹੋਊ। ਮੈਂ ਜਦੋਂ ਆਉਂਦਾ ਉਹਦੇ ਪੈਰੀ ਹੱਥ ਲਾਉਣਾ, ਹੁਣ ਵੀ ਇੱਕ ਦੋ ਵਾਰੀ ਮਿਲਿਆ ਵਾ ਉਹ ਪੁੱਤ ਯਾਰ ਮੈਨੂੰ ਮੜ ਖੜਾ ਕੇ ਕਿਹਾ, ਮੇਰੇ ਤੋਂ ਗਲਤੀ ਹੋ ਗਈ, ਹੱਥ ਜੋੜ ਕੇ ਮੈਂ ਮੰਨਦਾ ਵਾਂ ਯਾਰ, ਮੈਂ ਪੁੱਤ ਜਵਾਕਾਂ ਦੇ ਉਹਦੇ ਵਿੱਚ ਆ ਕੇ ਕੰਪਲੀਟ ਕਰ ਗਿਆ।
ਅੱਛਾ।
ਉਹ ਮੈਂ ਕਿਹਾ ਕੋਈ ਨਹੀਂ ਬਾਪੂ ਜੀ, ਚੀਜ਼ਾਂ ਚੱਲਦੀਆਂ ਰਹਿੰਦੀਆਂ ਮੈਂ ਦੁਨੀਆਦਾਰ ਦੇ।
ਬਾਈ ਇਹ ਵੈਸੇ ਸਰੋਤਿਆਂ ਨੂੰ ਵੀ ਇਹ ਕਹਿਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਜਿਹੜਾ ਇਹ ਪੂਰਾ ਸਮੁੰਦਰ ਆ, ਕਹਿੰਦੇ ਭਾਵੇਂ ਕਿ ਸਿਰਫ ਕਾਰ ਇੱਕ ਐਵੇਂ ਨਹੀਂ ਦੇਖ ਕੇ ਲੈ ਲਈ। ਟਰਾਈ ਅਸੀਂ ਇਹ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਰੀਕੀਆਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ। ਇੱਕ ਅਖੀਰਲਾ ਸਵਾਲ ਆ ਬਾਈ ਜੀ, ਜਿਹੜੇ ਲੋਕ ਡੇਲੀ ਕਾਰ ਯੂਜ਼ ਕਰਦੇ ਆ ਜਾਂ ਜਿਨ੍ਹਾਂ ਦੇ ਘਰੇ ਕਾਰ ਖੜੀ ਆ, ਉਹਨਾਂ ਨੂੰ ਇੱਕ ਸਲਾਹ ਦੇ ਦਿਓ, ਭਾਈ ਤੁਹਾਡੇ ਕੋਲ ਇੱਕ ਚੀਜ਼ ਖੜੀ ਆ, ਇਹਨੂੰ ਐਵੇਂ ਮੇਨਟੇਨ ਕਰਕੇ ਰੱਖੋ।
ਜੀ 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 ਬਾਈ ਜੀ ਦੇਖੋ, ਕੋਈ ਵੀ ਕਾਰ ਆ, ਚਾਹੇ ਡੀਜ਼ਲ ਕਾਰ ਆ, ਉਹਨਾਂ ਮੈਂ ਇਹ ਕਹੂੰਗਾ ਵੀ ਜਦੋਂ ਤੁਸੀਂ ਇੱਕ ਤਾਂ ਜਿਹੜੇ ਰੋਜ਼ ਧੋਣ ਲੱਗ ਜਾਂਦੇ ਆ, ਉਹਨਾਂ ਜੰਗਾੜ ਪੈ ਜਾਂਦਾ ਵਾ।
ਹੂੰ ਠੀਕ ਆ,
ਮੇਰੇ ਹਿਸਾਬ ਨਾਲ ਜੋ ਮੇਰੇ ਕੋਲ ਕਾਰ ਜਿਹੜੀ ਘਰੇ ਖੜੀ ਆ, ਮੈਂ ਪੰਦਰਾਂ ਕੁ ਦਿਨਾਂ ਬਾਅਦ ਧੋਣਾ ਹੁੰਦਾ ਵਾ, ਧੋ ਵੀ ਲਈਦੀ ਆ, ਧਵਾ ਵੀ ਲਈਦੀ ਆ, ਠੀਕ ਆ।
ਠੀਕ ਆ,
ਉਸ ਤੋਂ ਬਾਅਦ ਜਦੋਂ ਘਰੋਂ ਚੱਲਣਾ ਵਾ, ਪੰਜ ਮਿੰਟ ਪਹਿਲਾਂ ਉਹਨੂੰ ਸੈਲਫ ਮਾਰ ਦਿਓ, ਪੰਜ ਕੁ ਮਿੰਟ ਲਈ ਉਹ ਗਰਮ ਕਰ ਲਓ, ਗਰਮ ਕਰਕੇ ਚੱਲੀ ਚਲੋ।
ਠੀਕ ਆ।
ਇੱਕ ਉਹਦੀ ਮੇਨਟੇਨੈਂਸ ਰੱਖੋ ਵੀ ਮੈਂ ਹਰ ਸੱਤ ਅੱਠ ਹਜ਼ਾਰ ਕਿਲੋਮੀਟਰ ਤੋਂ ਬਾਅਦ ਉਹਨੂੰ ਚੈੱਕਅਪ ਕਰਾਉਣਾ ਹੀ ਕਰਾਉਣਾ ਵਾ, ਠੀਕ ਆ।
ਹੂੰ
ਜਿਹੜੇ ਏਜੰਸੀਆਂ ਵਾਲੇ ਆ, ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਤੁਸੀਂ ਜਾ ਕੇ ਉੱਥੇ ਬੈਠ ਜਾਂਦੇ ਹੋ ਏਜੰਸੀ ਦੇ ਅੰਦਰ ਜਾ ਕੇ ਉਹ ਸਰਵਿਸ ਕਰ ਲਿਆਉਂਦੇ ਆ, ਤੁਸੀਂ ਬਾਹਰ ਬੈਠੇ ਤੁਹਾਨੂੰ ਪਤਾ ਤਾਂ ਨਹੀਂ ਤੁਹਾਡੀ ਕਾਰ ਨਾਲ ਕੀ ਹੋ ਰਿਹਾ।
ਹੂੰ ਹੂੰ
ਕੋਸ਼ਿਸ਼ ਕਰਿਆ ਕਰੋ ਵੀ ਘੱਟ ਪੈਸੇ ਦੇ ਕੇ ਬਾਹਰੋਂ ਕਰਾਇਆ ਕਰੋ, ਪੈਸੇ ਕਮਾਉਣੇ ਬਹੁਤ ਔਖੇ ਆ।
ਹੂੰ
ਆਪਾਂ ਅੱਜ ਕੱਲ੍ਹ ਦਿਖਾਵੇ 'ਚ ਜ਼ਿਆਦਾ ਪਏ ਹੋਏ ਆ, ਜਿਹੜਾ ਕਿ ਦਿਖਾਵਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪੰਜਾਬ ਨੂੰ ਬਹੁਤ ਪਿੱਛੇ ਧੱਕ ਜੂਗਾ।
ਹੂੰ ਹੂੰ ਹੂੰ
ਤੁਹਾਨੂੰ ਵੀ ਪਤਾ ਵਾ ਵੀ ਆਪਾਂ ਅੱਗੇ ਆਪਾਂ ਹੁੰਦੇ ਸੀ ਸਿੰਪਲ ਕੱਪੜਿਆਂ 'ਤੇ ਤੁਰ ਪੈਂਦੇ ਸੀ ਘਰੋਂ, ਤੁਸੀਂ ਹੁੰਦੇ ਚਾਹੇ ਮੈਂ ਹੁੰਦਾ ਸੀ, ਕੁੜਤਾ ਲੱਗਦਾ ਹੋਣਾ, ਪਜਾਮਾ ਲੱਗਦਾ ਹੋਣਾ, ਚੱਪਲਾਂ ਪਾ ਕੇ ਸ਼ਹਿਰ 'ਚ ਗੇੜਾ ਦੇ ਜਾਣਾ ਸਾਈਕਲ ਤੇ।
ਹੂੰ ਹੂੰ ਹੂੰ
ਹੁਣ ਆਪਣੇ ਕਹਿੰਦੇ ਆ ਜੀ ਫਲਾਨੇ ਰੰਗ ਦੀ ਪੱਗ ਆ ਤੇ ਫਲਾਨੇ ਰੰਗ ਦੀ ਸ਼ਰਟ ਆ, ਥੱਲੇ ਫਿਫਟੀ ਵੀ ਉਹ ਰੰਗ ਦੀ ਚਾਹੀਦੀ ਆ, ਮੈਚਿੰਗ।
ਹੂੰ ਤੁਹਾਡੀ ਮੈਚਿੰਗ ਹੈ।
ਹਾਂ, ਉਹ ਕਰਨਾ ਪੈਂਦਾ ਜੀ ਜ਼ਮਾਨੇ ਨਾਲ।
ਹਾਂ ਹਾਂ ਹਾਂ
ਚਲੋ ਮਹਾਰਾਜ ਦੀ ਕਿਰਪਾ ਵਾ ਨਾ, ਉਹ ਸਾਰਾ ਮੇਨਟੇਨ ਕਰਕੇ ਤੁਰਦੇ ਆ। ਅੱਗੇ ਆਪਣੇ ਕੋਲ ਫੁੱਲਾਂ ਵਾਲਾ ਝੋਲਾ ਹੁੰਦਾ ਸੀ, ਸਾਈਕਲ ਦੇ ਮੂਹਰੇ ਬੰਨਿਆ, ਹਾਂ ਬੇਬੇ ਕੀ ਲਿਆਉਣਾ, ਖੰਡ ਦੋ ਕਿਲੋ, ਚੱਲ ਮੈਂ ਲੈ ਕੇ ਆਇਆ ਸਾਈਕਲ ਤੇ ਭੱਜ ਕੇ ਜਾ ਕੇ, ਉਹ ਰੰਗਾ ਵੰਗਾ ਉਹ ਚੀਜ਼ਾਂ ਹੋਰ ਸੀ, ਟਾਈਮ ਹੋਰ ਸੀ।
ਹਾਂ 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 ਸਮਾਂ ਸਮਾਂ ਹਾਂ
ਪਰ ਹੁਣ ਜਿਹੜਾ ਸਮਾਂ ਵਾ, ਇਹ ਬਸ ਦਿਖਾਵੇ ਵਿੱਚ ਲੋਕੀ ਜ਼ਿਆਦਾ ਪੈ ਗਏ ਨੇ। ਮੈਂ ਬੇਨਤੀ ਹਰ ਇੱਕ ਨੂੰ ਕਰੂੰਗਾ ਵੀਰੇ, ਜੇ ਤੁਹਾਡੇ ਕੋਲ ਪੰਜ ਲੱਖ ਦੀ ਕਾਰ ਲੈਣ ਦੀ ਹੈਗੀ ਆ ਤੁਹਾਡੀ ਹੈਸੀਅਤ, ਤਾਂ ਤਿੰਨ ਦੀ ਲੈ ਲਿਓ, ਦੋ ਲੱਖ ਤੁਹਾਡੇ ਕਿਤੇ ਹੋਰ ਕੰਮ ਆ ਸਕਦਾ ਵਾ। ਇਹ ਨਾ ਪੰਗਾ ਲਿਓ ਵੀ ਪੰਜ ਲੱਖ ਦੀ ਹੈਸੀਅਤ ਤਾਂ ਦਸ ਲੱਖ ਦੀ ਲੈ ਲਈ, ਮੁੜ ਕੇ ਆਪਾਂ ਤੋਂ ਕਿਸ਼ਤਾਂ ਨਾ ਭਰਾਉਣੀਆਂ ਪਈਆਂ। ਤੁਸੀਂ ਜਿੱਡੀ ਅਮਾਉਂਟ ਦੀ ਕਾਰ ਲਵਾਂਗੇ, ਵੈਕਟਰ ਨੂੰ ਉਨੇ ਪਰਸੈਂਟ ਵੱਧ ਬਚਣਾ ਵਾ, ਠੀਕ ਆ।
ਹੂੰ
ਪਰ ਮੈਂ ਬੇਨਤੀ ਹਰ ਇੱਕ ਨੂੰ ਕਰਦਾ ਹੁੰਦਾ ਵੀ ਨਹੀਂ ਵੀਰ, ਆਪਦਾ ਘਰ ਦੇਖ ਕੇ ਫੇਰ ਕਾਰ ਲਿਓ ਤੁਸੀਂ ਕੋਈ ਵੀ ਲੈਣੀ ਆ।
ਇਹ ਜਿਹੜੀ ਇੰਟਰਵਿਊ ਹੈ, ਅੱਜ ਮੈਂ ਐਜ਼ ਏ ਜਰਨਲਿਸਟ ਗੱਲ ਕਰਦਾ ਪਿਆ ਹਾਂ ਕਿ ਅਸੀਂ ਟਰਾਈ ਕਰਾਂਗੇ ਕਿ ਇਸ ਨੂੰ ਹੋਰ ਬਰੀਕੀ ਦੇ ਨਾਲ ਜਾਣ ਦੀ, ਇੱਕ ਵਾਰ ਫੇਰ ਮੈਂ ਗੱਲ ਕਰਦਾ ਪਿਆ, ਕੋਸ਼ਿਸ਼ ਕਰਾਂਗੇ। ਫਿਰ ਵੀ ਤੁਹਾਨੂੰ ਕੋਈ ਸਵਾਲ ਇਸ ਦੇ ਵਿੱਚ ਲੱਗਿਆ ਕਿ ਇਹ ਹੋਰ ਕਲੈਰਿਟੀ ਦੇ ਵਿੱਚ ਆਉਣਾ ਚਾਹੀਦਾ ਹੈ ਜਾਂ ਤੁਹਾਡਾ ਕੋਈ ਹੋਰ ਵੀ ਇਸ ਤੋਂ ਬਿਨਾਂ ਸਵਾਲ ਹੈ, ਸਾਨੂੰ ਇਨਬਾਕਸ ਕਰਕੇ, ਕਾਲ ਕਰਕੇ ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਸੋਚਦੇ ਪਏ ਹੋ ਕਾਰ ਲੈਣ ਵਾਸਤੇ ਜਾਂ ਵੇਚਣ ਵਾਸਤੇ, ਜਾਂ ਵਾਕਈ ਇੰਨਾ ਕੁ ਸੋਚਦੇ ਪਏ ਹੋ ਕਿ ਮੈਂ ਕਾਰ ਤਾਂ ਲੈਣੀ ਹੈ ਪਰ ਬਜਟ ਸੈੱਟ ਨਹੀਂ ਬਹਿੰਦਾ ਪਿਆ, ਬਾਈ ਉਹਨਾਂ ਨੇ ਆਪਣਾ ਨੰਬਰ ਵੀ ਇੱਕ ਵਾਰ ਫੇਰ ਦੱਸ ਦਿਓ ਨੰਬਰ ਆਪਣਾ।
ਉਣਾਨਵੇਂ ਛੇ ਇਕਿਆਸੀ ਚਾਰ ਜ਼ੀਰੋ ਸੱਤ। ਜਦੋਂ ਆਪਾਂ ਮੋਗੇ ਵੱਲ ਤੋਂ ਆਉਂਦੇ ਹਾਂ, ਜੋ ਕਿ ਬਾਹਰਲਾ ਸਰੋਤਾ ਵਾ, ਤਾਂ ਪੁਲ ਪਾਰ ਕਰਕੇ ਮਨਪ੍ਰੀਤ ਵਾਲੇ ਦਾ ਜੀ ਦਾ ਦਫ਼ਤਰ ਆ, ਉਸ ਤੋਂ ਅੱਗੇ ਖੱਬੇ ਹੱਥ ਮੰਨ ਲਓ ਤਿੰਨ ਸੌ ਮੀਟਰ ਤੇ ਆਪਣਾ ਹੈਗਾ ਵਾ, ਤੇ ਮੇਰੇ ਨਾਲ ਇੱਧਰ ਪੰਡਤਾਂ ਦਾ ਦਫ਼ਤਰ ਆ, ਪੰਡਤਾਂ ਦਾ ਢਾਬਾ ਸੌਰੀ, ਉਸ ਤੋਂ ਪਹਿਲਾਂ ਵਾ ਖੱਬੇ ਹੱਥ। ਜੇ ਲੁਧਿਆਣੇ ਵੱਲ ਹੀ ਆਉਣਾ ਤਾਂ ਐਕਸੈਸ ਬੈਂਕ ਆਉਂਦੀ ਆ ਤੇ ਟਾਵਰ ਸਟਾਰਟ ਹੁੰਦੇ ਨੇ, ਤੇ ਉਹਦੇ ਬਿਲਕੁਲ ਸਾਹਮਣੇ ਆਪਣਾ ਹੌਕਰਸ ਦੇ ਸਾਹਮਣੇ ਆ ਜਾਂਦਾ ਵਾ, ਦਾ ਕਾਰ ਕਲੱਬ ਦੇ ਨਾਮ ਤੇ ਆਪਣਾ ਆਫਿਸ ਆ। ਤੇ ਕਿਸੇ ਵੀ ਤੁਹਾਨੂੰ ਚੀਜ਼ ਦੀ ਜ਼ਰੂਰਤ ਤੇ ਕੋਈ ਵੀ ਤੁਸੀਂ ਕਾਰ ਲੈਣੀ ਆ ਜਾਂ ਵੇਚਣੀ ਆ, ਤਾਂ ਇੱਕ ਵਿਸ਼ਵਾਸ ਰੱਖ ਕੇ ਤੁਸੀਂ ਮੇਰੇ ਤੇ ਕਾਰ ਲੈ ਵੇਚ ਸਕਦੇ ਹੋ ਜਾਂ ਲਿਜਾ ਸਕਦੇ ਹੋ। ਅਸੀਂ ਕੋਈ ਵੀ ਕਾਰ ਬਿਨਾਂ ਮਾਲਕ ਤੋਂ ਦੇਖੇ ਤੋਂ ਬਿਨਾਂ ਨਾ ਕਾਰ ਪਰਚੇਜ ਕਰਦੇ ਹਾਂ, ਤੇ ਕਿਸੇ ਨੂੰ ਵੀ ਚਾਹੇ ਚਾਹੇ ਸਕੇ ਭਰਾ ਨੂੰ ਵੀ ਕਾਰ ਦੇਣੀ ਹੋਵੇ, ਅਸੀਂ ਨਾਮ ਕਰਾਉਣ ਤੋਂ ਬਿਨਾਂ ਕਾਰ ਨਹੀਂ ਦਿੰਦੇ। ਇਹ ਦੋ ਹੀ ਅਸੂਲ ਆਪਣੀ ਜ਼ਿੰਦਗੀ ਦੇ ਜਿਹੜੇ ਕਿ ਆਪਾਂ ਕਦੇ ਧੋਖਾ ਨਹੀਂ ਖਾਧਾ। ਪਰ ਇੱਕ ਸੱਚ ਹੋਰ ਸਰ, ਛੋਟੀ ਗੱਲ ਰਹਿ ਗਈ।
ਜੀ ਜੀ ਜੀ।
ਇੱਥੋਂ ਕੋਈ ਕਾਰ ਲੈ ਗਿਆ ਜੀ, ਕਾਰ ਲੈ ਕੇ ਚਲੋ ਜੀ ਉਹਦਾ ਕੋਈ ਇੱਕ ਇੰਸ਼ੋਰੈਂਸ ਉਹਨੇ ਮੈਨੂੰ ਥੋੜ੍ਹੀ ਜਿਹੀ ਲੇਟ ਪਾਈ, ਉਹ ਦਸ ਬਾਰਾਂ ਪੰਦਰਾਂ ਦਿਨ ਲੰਘ ਗਏ ਕਾਰ ਨਾ ਹੋਣ ਨੂੰ।
ਹੂੰ ਹੂੰ
ਉਦੋਂ ਕੀ ਉਹਦਾ ਦੋਸਤ ਮੰਗ ਕੇ ਲੈ ਗਿਆ ਜੀ। ਉਹ ਮੈਨੂੰ ਗੱਲ ਯਾਦ ਆ ਗਈ, ਪੁਰਾਣੀ ਗੱਲ ਆ।
ਹੂੰ
ਉਹਦੇ ਦੋਸਤ ਮੰਗ ਕੇ ਖੰਨੇ ਕੋਲ ਜੀ ਉਹਨੇ ਪੈਟਰੋਲ ਪਵਾਇਆ, ਕਾਰ ਰਫੂ ਚੱਕਰ ਖਿੱਚਤੀ ਪੈਟਰੋਲ ਪਵਾ ਕੇ, ਕਾਰ ਦਾ ਨੰਬਰ ਤਾਂ ਤੇ ਆ ਗਿਆ।
ਅੱਛਾ। ਹਾਂ ਹਾਂ
ਉਹ ਜਿਹੜੇ ਮਾਲਕ ਦੇ ਨਾਂ ਤੇ ਕਾਰ ਸੀ ਉਹਨਾਂ ਕੋਲ ਚਲੇ ਗਈ ਪੁਲਿਸ।
ਹਾਂ।
ਉਹਨਾਂ ਦੇ ਮੈਨੂੰ ਕਾਲ ਆ ਗਈ, ਕਹਿੰਦਾ ਬਾਈ ਜੀ ਤੁਹਾਡੇ ਕੋਲ ਕਾਰ ਆ? ਮੈਂ ਕਿਹਾ ਹਾਂਜੀ ਬਾਈ ਜੀ ਵੇਚੀ ਹੋਈ ਆ, ਚੱਕੋ ਐਫੀਡੇਵਿਟ, WhatsApp ਕਰਤਾ।
ਹੂੰ
ਤੇ ਬਾਈ ਜੀ ਤੁਹਾਨੂੰ ਪੇਸ਼ ਹੋਣਾ ਪਊਗਾ। ਮੈਂ ਕਿਹਾ ਕੋਈ ਗੱਲ ਨਹੀਂ ਬਾਈ ਜੀ, ਆ ਜਾਂਦੇ ਆ ਆਪਾਂ ਤਾਂ ਸਹੀ ਆ।
ਹੂੰ
ਜਦੋਂ ਮੈਂ ਪੁੱਛਿਆ, ਮੈਂ ਕਿਹਾ ਬਾਈ ਤੇਰੀ ਕਾਰ? ਕਹਿੰਦਾ ਯਾਰ ਫਲਾਨਾ ਪਿੰਡ ਦਾ ਮੁੰਡਾ ਲੈ ਕੇ ਗਿਆ ਸੀਗਾ, ਉਹਨੇ ਤੇਲ ਦੀ ਟੈਂਕੀ ਭਰਾਈ, ਰਫੂ ਚੱਕਰ ਹੋ ਗਿਆ।
ਹਾਂ ਹਾਂ।
ਚਲੋ ਗੱਲ ਪ੍ਰੋਬਲਮ ਤਾਂ ਆ ਜਾਂਦੀ ਹੈ, ਕਿਉਂਕਿ ਨੌ ਕਰਾਉਣ ਨੂੰ ਥੋੜ੍ਹੀ ਜਿਹੀ ਇੰਸ਼ੋਰੈਂਸ ਤੇ ਸਾਰਾ ਕੁਝ ਨਾਲ ਲੱਗਦਾ ਵਾ। ਉਹ ਪੰਦਰਾਂ ਦਿਨ ਲੰਘ ਗਏ, ਪਰ ਮੈਂ ਉੱਥੇ ਜਦੋਂ ਪੇਪਰ ਦਿਖਾਏ ਪੁਲਿਸ ਨੇ, ਕਹਿੰਦੇ ਠੀਕ ਹੈ ਜੀ ਤੁਸੀਂ ਬਿਲਕੁਲ ਸਹੀ ਹੋ। ਮੈਂ ਕਿਹਾ ਜੀ ਇਹ ਨਾਮ ਕਰਾਉਣ ਦਿੱਤੀ ਆ, ਰਸੀਦ ਆ, ਚੈੱਕ ਕਰ ਲਓ ਵੀ ਇੱਕ ਇੰਸ਼ੋਰੈਂਸ ਪੈਂਡਿੰਗ ਹੈ ਇਹਦੀ, ਤੇ ਤਾਂ ਕਰਕੇ ਆਰਸੀ ਨਹੀਂ ਬਣ ਕੇ ਆ ਰਹੀ।
ਹੂੰ ਹੂੰ
ਤੇ ਉਹ ਜਾਣੀ ਬੜੇ ਖੁਸ਼ ਹੋਏ। ਇੰਸਪੈਕਟਰ ਜੀ ਦਾ ਮੈਂ ਹੁਣ ਨਾਮ ਭੁੱਲ ਗਿਆ, ਕਹਿੰਦੇ ਬਾਈ ਜੀ ਤੁਸੀਂ ਬੜੀ ਕਲੈਰਿਟੀ ਸਾਰਾ ਕੁਝ ਕੱਢ ਲਿਆ ਜੀ।
ਅੱਛਾ। ਹੂੰ
ਮੈਂ ਕਿਹਾ ਬਾਈ ਜੀ ਚੀਜ਼ ਆਪਾਂ ਲੈਂਦੇ ਨਹੀਂ, ਨੌ ਕਰਾਉਣ ਤੋਂ ਬਿਨਾਂ ਆਪਾਂ ਦਿੰਦੇ ਨਹੀਂ ਚੀਜ਼ ਕਿਸੇ ਨੂੰ।
ਹੂੰ
ਜਾਣੀ ਇਦਾਂ ਦੀ ਛੋਟੀਆਂ ਛੋਟੀਆਂ ਪ੍ਰੋਬਲਮਾਂ ਇਹ ਕੰਮ 'ਚ ਆ ਜਾਂਦੀਆਂ।
ਹੂੰ ਇਹ ਕਹਿੰਦੇ ਆ ਕਿ ਜਿਹੜਾ ਕੰਮ ਤੁਹਾਡਾ ਬੰਦਾ ਕੰਮ ਕਰਦਾ ਆ, ਕੰਮ ਦੇ ਵਿੱਚ ਪੈਂਦਾ ਆ, ਭਾਵੇਂ ਕੋਈ ਵੀ ਤਰ੍ਹਾਂ ਦਾ ਬਿਜ਼ਨਸ ਆ ਜਾਂ ਕੋਈ ਬੰਦਾ ਜੌਬ ਕਰਦਾ ਪਿਆ, ਇਹ ਕੰਮ ਕਰਕੇ ਹੀ ਸਮਝ ਆਉਣੀ ਹੈ ਕਿ ਕੰਮ ਹੈ ਕੀ ਹੈ। ਤੇ ਜੇਕਰ ਤੁਸੀਂ ਕੋਈ ਜੌਬ ਕਰਦੇ ਹੋ ਜਾਂ ਕੋਈ ਬਿਜ਼ਨਸ ਕਰਦੇ ਹੋ ਜਾਂ ਸੋਚਦੇ ਪਏ ਹੋ, ਜ਼ਰੂਰ ਆਪਣੇ ਕੰਮ ਪ੍ਰਤੀ ਵਫਾਦਾਰ ਰਹੋ, ਮਿਹਨਤ ਕਰਦੇ ਰਹੋ, ਬਾਬਾ ਆਪੇ ਗੁੱਡੀਆਂ ਉੱਚੀਆਂ ਚਾੜੂ। ਕਿਵੇਂ ਦੀ ਲੱਗੀ ਸਾਡੀ ਇੰਟਰਵਿਊ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਧੰਨਵਾਦ।